ਦੱਸੋ ਤੁਸੀਂ ਵੀ ਇਹ ਬੰਦੇ ਦੇ ਕੀ ਇਹਦਾ ਜ਼ੁਲਮ ਕੀ ਹੈ? ਇਹਦਾ ਜ਼ੁਲਮ ਸਿਰਫ ਇਹ ਆ ਵੀ ਇਹ ਰੇਲਵੇ ਸਟੇਸ਼ਨ ਤੇ ਆ ਗਿਆ, ਬੰਦੇ ਫੜ ਲਿਆਉਂਦੇ ਨੇ ਜੀ। ਇਹਨਾਂ ਨੇ ਫੌਜ ਦੇ ਵਿੱਚ ਨੌਕਰੀ ਕਰੀ ਆ, ਫੌਜੀ ਨੂੰ ਕਿੰਨਾ ਸਲੂਟ ਮਾਰੇ ਜਾਂਦੇ ਨੇ, ਪਰ ਤੁਸੀਂ ਦੇਖੋ ਅੱਜ ਫੌਜ ਸਾਡੇ ਨਾਲ ਕੀ ਕੁਝ ਕਰਦੀ ਹੈ। ਸਾਬਕਾ ਫੌਜੀ ਨੇ।
ਕੰਮ ਵੀ ਕਦੀ ਰੁਕੇ ਆ?
ਤੁਸੀਂ ਮੈਨੂੰ
ਇੱਕ ਮਿੰਟ, ਮੇਰੀ ਗੱਲ ਸੁਣੋ, ਕਦੀ ਕੰਮ ਨੂੰ ਆਪਾਂ ਕੋਈ ਜ਼ਬਰਦਸਤੀ ਥੋੜੀ ਫੜਿਆ।
ਹੋਰ ਕੀ ਹੈ ਜੀ, ਇਹ ਜ਼ਬਰਦਸਤੀ ਨਹੀਂ ਤਾਂ ਹੋਰ ਕੀ ਨਹੀਂ ਹੈਗੀ ਜੀ ਇਹ। ਦੂਜਾ ਬੰਦਾ ਅਸੀਂ ਲੈ ਕੇ ਚੱਲੇ ਆਂ ਜੀ, ਤੁਸੀਂ ਦੇਖਿਓ ਤੀਜਾ ਬੰਦਾ ਫੇਰ ਖੜਾ ਹੋਊ। ਕਿਉਂ? ਕਿਉਂਕਿ ਆਦਤ ਪੈ ਗਈ ਆਪ ਵਿਹਲੇ ਰਹਿਣ ਦੀ, ਇਹਨਾਂ ਮੰਦਬੁੱਧੀ ਬੰਦਿਆਂ ਤੇ ਜ਼ੁਲਮ ਕਰਨ ਦੀ। ਰੋਡ ਤੇ ਜਾਂਦਾ ਬੰਦਾ ਫੜ ਲਿਆ, ਇਹਨੂੰ ਜ਼ਬਰਦਸਤੀ ਨਹੀਂ ਮੰਨਦੇ, ਹੋਰ ਕੀ ਮੰਨਦੇ ਹੋ?
ਨਹੀਂ, ਜ਼ਬਰਦਸਤੀ ਰੋਡ ਤੇ ਹੀ।
ਕੱਲੇ ਤੁਹਾਨੂੰ ਇਹ ਵੀਰੇ ਕੀ ਇਹ ਪੁੱਠੀ ਬੁਰਕੀ ਫਸੀ ਵੀ ਹੈ ਵੀਰੇ। ਮੇਰੇ ਭਾਈ, ਮੈਨੂੰ ਐਂ ਤਾਂ ਦੱਸ ਦਿਓ ਆਪਾਂ ਯਾਰ ਕਿਹੜੀ ਕੌਮ ਚੋਂ ਆ? ਨਹੀਂ, ਕਹਿਮਾ ਬੰਦਾ ਹੈ, ਕਹਿਮਾ ਬੰਦਾ, ਹਜੇ ਵੀ ਚਿਹਰੇ ਤੇ ਸਮਾਈਲ ਆ।
ਨਹੀਂ, ਨਹੀਂ।
ਫਿਰ ਤੁਸੀਂ ਦਿਖਾਓ, ਚਿਹਰਾ ਦਿਖਾਓ ਤੁਹਾਡਾ, ਤੁਸੀਂ ਕੌਣ ਹੋ? ਨਹੀਂ, ਜੇ ਤੁਸੀਂ ਗਲਤ ਹੋ ਤਾਂ ਤੁਸੀਂ ਚਿਹਰਾ ਢਕਿਆ, ਤੁਸੀਂ ਗਲਤ ਹੋ ਇੱਥੇ।
ਆਹ ਕਿੱਥੋਂ ਲੈ ਕੇ ਆਉਣਾ? ਅਸੀਂ ਆਪ ਹੀ ਕੰਮ ਕਰਨਾ, ਬੰਦੇ।
ਹਾਂ ਤੇ ਮੈਂ ਬਿਮਾਰ ਹਾਂ, ਮੇਰਾ ਇਲਾਜ ਕਰੋ, ਹਾਂ ਜਿਹੜਾ ਕੰਮ ਹੈ।
ਬੇਬੇ, ਜੇ ਬਿਮਾਰ ਆ ਤਾਂ ਡਾਂਗਾਂ ਕਾਹਨੂੰ ਮਾਰੇ?
10 ਸਾਲ।
10 ਸਾਲ ਤਾਂ ਹੋ ਗਏ, ਤੇ ਡਾਂਗਾਂ ਕਾਹਨੂੰ ਮਾਰੇ ਜੇ ਬਿਮਾਰ ਆ?
ਆਹ ਬੰਦਾ ਸਾਡਾ ਲਾਪਤਾ ਜੀ, ਇਹਨੂੰ ਲੈਣ ਆਇਆ। ਆਹ ਬੰਦਾ ਸਾਡਾ ਲਾਪਤਾ ਜੀ, ਇਹਨੂੰ ਲੈਣ ਆਇਆ ਜੀ। ਓ ਵਾਹ ਓ ਵੀਰਿਆ, ਤੇਰੇ ਪੈਰੀਂ ਹੱਥ ਲਾਵਾਂ ਤੇਰੇ ਵੀਰੇ। ਲੈ, ਇਹ ਤਾਂ ਰੱਬੀ ਰੂਹਾਂ ਹੁੰਦੀਆਂ ਨੇ ਅਸਲ। ਪਵਾ ਲਓ ਹੁਣ ਤਾਂ, ਕੋਈ ਗੱਲ ਨਹੀਂ ਜੀ। ਫੜੀਂ ਵੀਰੇ, ਕੋਈ ਨਾ, ਕੋਈ ਨਾ, ਕੋਈ ਨਾ। ਵਾਹਿਗੁਰੂ। ਬਸ ਵਿਚਾਰਾ ਇੱਥੇ 8 ਸਾਲ ਤੋਂ ਇੱਕਣੇ ਚੱਲ ਰਿਹਾ ਜੀ, 8 ਸਾਲ ਤੋਂ ਐਂ ਚੱਲ ਰਿਹਾ ਜੀ। ਨੀਰੇ ਪਵਾ ਲਿਆ, ਲਵੇ ਖੜ ਕੇ ਨੀਰਾ ਵਢਾ ਲਿਆ, ਗੋਹਾ ਚਕਾ ਲਿਆ, ਨੀਰਾ ਵਢਾ ਲਿਆ। ਦੇਖੋ, ਉਹ ਵਿਚਾਰਾ ਮੈਂਟਲੀ ਆ। ਆਹ ਦੇਖੋ, ਪੁੱਤ ਆ ਕਿਸੇ ਦਾ, ਧੀ ਪੁੱਤ ਆ ਕਿਸੇ ਦਾ। ਆਹ ਦੇਖੋ, ਬਸ ਪਵਾ ਦੇਣਾ, ਮੁੜ ਕੇ ਅੰਦਰ ਤਾੜ ਦੇਣਾ ਜੀ। ਆਹ ਹਾਲਾਤ ਨੇ ਸਾਡੇ ਪੰਜਾਬ ਦੇ। ਅੰਮ੍ਰਿਤਸਰ ਤੋਂ ਫੜ ਲਿਆਉਂਦੇ ਨੇ ਜਾ ਕੇ ਜੀ। ਅਸੀਂ ਪ੍ਰੂਫ ਕਰ ਦਾਂਗੇ ਇਹ ਚੀਜ਼ਾਂ ਜੀ। ਉਰੇ ਆ ਵੀਰੇ ਕੁਮਾਰ। ਵਾਹਿਗੁਰੂ। ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹਾਂ ਜੀ। ਇਹ ਫੌਜੀ ਸਾਹਿਬ ਨੇ ਜੀ, ਫੌਜ ਚੋਂ ਰਿਟਾਇਰ ਹੋਏ ਵੇ ਨੇ ਜੀ, ਪਰ ਫਿਰ ਵੀ ਇਹ ਦੇਖੋ ਤੁਸੀਂ, ਇਹਨਾਂ ਬੰਦਿਆਂ ਤੇ ਜ਼ੁਲਮ ਕਰਦੇ ਨੇ।
ਨਹੀਂ ਜੀ ਮਹਾਰਾਜ, ਜ਼ੁਲਮ ਨਹੀਂ ਕਰਦੇ।
ਨਹੀਂ ਜੀ ਬਾਪੂ ਜੀ, ਅਸੀਂ ਤੁਹਾਨੂੰ ਦੱਸਦੇ ਹਾਂ ਜੀ, ਸਾਨੂੰ ਸਾਰਾ ਕੁਝ ਪਤਾ ਇਹਦੇ ਬਾਰੇ ਬਾਪੂ ਜੀ।
ਅਸੀਂ ਤੇ ਵੇਖੋ, ਅਸੀਂ ਸਾਂਭਦੇ ਹਾਂ, ਰੋਟੀ ਪਾਣੀ।
ਨਹੀਂ ਬਾਪੂ ਜੀ, ਕਾਹਨੂੰ ਜੀ, ਇਹ ਰੋਟੀ ਪਾਣੀ ਨਹੀਂ ਹੈਗਾ, ਤੁਸੀਂ ਸਾਡੇ ਸਤਿਕਾਰਯੋਗ ਹੋ ਜੀ। ਇਹ ਰੋਟੀ ਪਾਣੀ ਨਹੀਂ ਹੈਗਾ। ਵੀਰੇ, ਉਰੇ ਆਓ ਤੁਸੀਂ। ਉਹਦਾ ਵਿਚਾਰਾ, ਉਹਨੂੰ ਪਤਾ ਹੀ ਨਹੀਂ ਕੁਛ। ਇੱਕ ਆਪਦਾ ਨਾਮ ਦੱਸਦਾ ਕੱਲਾ ਵੀ ਮੇਰਾ ਕਿਹੜਾ ਕੁਮਾਰ ਦੱਸਦਾ ਜੀ। ਹਾਂ, ਕੀ ਨਾਮ ਹੈ ਇਹਦਾ ਜੀ?
ਨਿਰਮਲ।
ਨਾ, ਨਿਰਮਲ ਨਹੀਂ ਹੈਗਾ ਜੀ।
ਨਿਰਮਲ ਆ।
ਨਹੀਂ, ਨਿਰਮਲ ਹੈਗਾ ਜੀ। ਮੈਂ ਦੱਸ ਦਿੰਦਾ, ਕੋਈ ਨਾ, ਮੇਰੇ ਕੋਲ ਲਿਖਿਆ ਹੋਇਆ ਜੀ। ਪਿੱਛੇ ਕੁਮਾਰ ਲੱਗਦਾ ਜੀ ਮੂਹਰੇ। ਉਰੇ ਆ ਵੀਰੇ।
ਉਹ ਨਿਰਮਲ ਕੁਮਾਰ ਹੀ ਆ।
ਨਾ, ਨਿਰਮਲ ਕੁਮਾਰ, ਉਰੇ ਆਓ ਜੀ। ਅੱਖ ਇੱਕ ਇਹਦੀ ਖਰਾਬ ਆ। ਉਰੇ ਆਓ ਵੀਰੇ।
ਪਿੱਛੋਂ ਖਰਾਬ ਜਦੋਂ।
ਕਾਹਨੂੰ ਆ ਜੀ ਖਰਾਬ ਬਾਪੂ ਜੀ, ਤੁਹਾਨੂੰ ਦੱਸਦੇ ਆਂ। ਵੀਰੇ, क्या नाम है आपका?
ਨਿਰਮਲ ਕੁਮਾਰ।
ਨਿਰਮਲ ਕੁਮਾਰ। ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਹਾਂ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਬੈਰੀਆ।
ਹੈ ਜੀ?
ਬੈਰੀਆ।
ਬੈਦੀਆ ਕਿੱਥੇ ਆ?
ਬੈਰੀਆ ਰਕਬਾ ਟੋਲਾ।
ਕਿੱਥੇ?
ਰਕਬਾ ਟੋਲਾ ਜੀ।
आपका घर है, घर?
हाँ जी।
माँ बाप हैं?
माँ बाप।
घर जाना है माँ बाप के पास?
हाँ जी, चलिए जी।
जाना है?
हाँ जी।
भाई बहन है, भाई बहन?
हाँ जी, भाई।
कहाँ रहते हैं?
गाँव ही रहते
हैं। ओके, आपके भाई का क्या नाम है?
भाई के नाम?
जी।
कल्लू।
ओके, माता का?
अब माता के नाम नहीं
याद नहीं। आपके पिता का क्या नाम है?
बद्री।
ओके, भाई है भाई?
हाँ जी।
भाई का क्या नाम है?
भाई के नाम कल्लू।
ਓਕੇ, ਦੇਖੋ ਤੁਸੀਂ, ਇੰਨਾ ਗਰਮੀ ਗਰਮੀ ਹੋਇਆ ਵਾ, ਆਹ ਟੀ-ਸ਼ਰਟ ਨਾ ਜੀ ਨੁੱਚੜ ਰਹੀ ਆ ਗਰਮੀ ਗਰਮੀ। ਤੇ ਤੁਸੀਂ ਇਹ ਦੇਖੋ, ਬਾਪੂ ਜੀ ਦੀ ਟੀ-ਸ਼ਰਟ ਬਿਲਕੁਲ ਸੁੱਕੀ ਆ। ਇਹ ਬਾਪੂ ਜੀ ਪਤਾ ਕੀ ਕਰਦੇ ਨੇ ਜੀ? ਅਸੀਂ ਦੱਸਣਾ ਚਾਹੁੰਦੇ ਹਾਂ ਸਾਡੇ ਪ੍ਰਸ਼ਾਸਨ ਨੂੰ ਜੀ, ਇਹ ਬਾਪੂ ਜੀ ਅੰਮ੍ਰਿਤਸਰ ਤੋਂ ਫੜ ਕੇ ਲੈ ਕੇ ਆਏ ਨੇ। ਅਸੀਂ ਇਹਦਾ ਪ੍ਰੂਫ ਦਵਾਂਗੇ, 7-8 ਸਾਲ ਹੋ ਗਏ। ਇਦੂੰ ਪਹਿਲਾਂ ਵੀ ਬੰਦਾ ਬਾਪੂ ਜੀ ਲੈ ਕੇ ਆਏ ਸੀਗੇ ਤੇ ਉਹ ਬੰਦਾ ਇੰਨਾ ਚੁਸਤ ਸੀ ਵਿਚਾਰਾ, ਉਹ ਲੰਘ ਗਿਆ ਸੀ। ਉਹਨੂੰ ਲੈਣ ਆਉਣਾ ਸੀ ਅੱਜ ਤੋਂ ਕਈ ਸਾਲ ਪਹਿਲਾਂ, ਪਰ ਉਹ ਬੰਦਾ ਇਹਨਾਂ ਦੇ ਕੋਲੋਂ ਚੁਸਤ ਸੀ, ਉਹ ਲੰਘ ਗਿਆ। ਪਰ ਹੁਣ ਸਾਡੀ ਬੇਨਤੀ ਆ, ਪ੍ਰਸ਼ਾਸਨ ਸਾਡੇ ਤੋਂ ਪ੍ਰੂਫ ਮੰਗਦਾ, ਅਸੀਂ ਪ੍ਰੂਫ ਦਿੰਨੇ ਆ। ਅਸੀਂ ਕਿੰਨੇ ਹੀ 100 ਬੰਦਿਆਂ ਦੇ ਪ੍ਰੂਫ ਦੇ ਦਾਂਗੇ। ਦੱਸੋ ਤੁਸੀਂ ਵੀ ਇਹ ਬੰਦੇ ਦੇ ਕੀ, ਇਹਦਾ ਜ਼ੁਲਮ ਕੀ ਆ? ਇਹਦਾ ਜ਼ੁਲਮ ਸਿਰਫ ਇਹ ਆ ਵੀ ਇਹ ਰੇਲਵੇ ਸਟੇਸ਼ਨ ਤੇ ਆ ਗਿਆ, ਬੰਦੇ ਫੜ ਲਿਆਉਂਦੇ ਨੇ ਜੀ। ਬਸ ਇਹਦਾ ਜ਼ੁਲਮ ਇਹ ਆ, ਸਿਰਫ ਇਹ ਰੇਲਵੇ ਸਟੇਸ਼ਨ ਤੇ ਆ ਗਿਆ ਵਿਚਾਰਾ ਭਗਤ ਬੰਦਾ।
ਲਿਆਏ ਮਹਾਰਾਜ, ਤੁਰਿਆ ਆਉਂਦਾ ਸੀ ਸੜਕ ਦੇ ਉੱਤੇ।
ਅੱਛਾ ਜੀ।
ਤੇ ਇਹ ਤੇ ਭੁੱਖ ਦਾ ਵਿਚਾਰਾ ਮਾਰਿਆ ਸੀ ਤੇ ਇੱਥੇ ਲਿਆ
ਬਸ ਉਹੀ ਕਹਾਣੀ ਜੀ, ਉਹੀ ਚੱਲਣੀ ਆ। ਦੇਖੋ, ਭੁੱਖ ਦਾ ਮਾਰਿਆ ਸੀ, ਰੋਟੀ, ਪਹਿਲਾਂ ਮੈਂ ਦੱਸਦਾ, ਇੱਕ ਮਿੰਟ ਜੀ, ਉਹੀ ਕਹਾਣੀ ਚੱਲਣੀ ਆ ਜੀ।
ਉਹਨੂੰ ਅਸੀਂ ਦੇਣ ਡਏ ਆ।
ਹਾਂਜੀ।
ਤੇ ਪੁੱਛ ਲਓ, कोई तंग किया आपको? तंग नहीं किया ना?
ਇੱਕ ਮਿੰਟ, ਇੱਕ ਮਿੰਟ ਜੀ।
ਨਹੀਂ, ਪੁੱਛੋ ਇਹਨੂੰ।
ਇੱਕ ਮਿੰਟ, ਮੈਂ ਦੱਸਦਾ ਜੀ, ਮੈਂ ਦੱਸਦਾ। ਇੱਕ ਮਿੰਟ। आप सोते कहाँ हो, सोते कहाँ हो? इधर सोते हो? आप हमें अपना ना कपड़ा लीड़ा दिखाना, ठीक है, किधर सोते हो। मुझे ये बताओ पहले, आपने अपने परिवार के पास जाना है?
हाँ जी, चलिए।
जाना है। कितने साल हो गए आप अपने घर नहीं गए?
घर बहुत दिन हो गए जी।
ये आपको कहाँ से लाए थे?
ये सड़किया पर धर
ਸੜਕ ਦੇ ਉੱਤੇ।
एक मिनट।
सड़क पर।
एक मिनट जी। और इन्होंने आपको घर नहीं पहुंचाया?
ना, अभी कहाँ पहुँचे?
आपने इनको बोला नहीं?
ना, हम ना बोलनी है।
ओके, आप क्या क्या काम करते हो यहाँ?
ये कुल करते हैं।
ओके, आंख पर क्या लगा था?
आँख पर कुछ नहीं लगा।
ਓਕੇ।
कीचड़ है।
ਤੁਸੀਂ ਦੇਖੋ, ਕਈ ਵਾਰੀ ਤਾਂ ਨਾ ਜੀ ਇਹ ਬਾਹਲੇ ਬਿਰਧ ਨਹੀਂ ਹੁੰਦੇ ਸੰਗਤ ਜੀ, ਇਹ ਤਾਂ ਨਾ 30-30, 40-40 ਸਾਲ ਦੇ ਬੁੜੇ ਲੱਗਣ ਲੱਗ ਜਾਂਦੇ ਨੇ ਜੀ। ਇਹ ਤਾਂ ਚਲੋ ਹੁਣ ਪਤਾ ਨਹੀਂ ਵੀਰ ਦੀ ਇਹਦੀ ਉਮਰ ਕਿੰਨੀ ਆ, 45 ਆ, 50, ਪਰ ਬੜੇ ਦੁੱਖ ਦੀ ਗੱਲ ਆ। ਅਸੀਂ ਅੰਮ੍ਰਿਤਸਰ ਜ਼ਿਲ੍ਹੇ 'ਚ ਉੱਗਰ ਔਲਖ, ਕਿਹੜਾ ਪਿੰਡ ਸੀ? ਉੱਗਰ ਔਲਖ ਪਿੰਡ ਦੇ ਵਿੱਚ ਖੜੇ ਆ ਜੀ। ਪਰ ਸਾਡੀ ਦੁੱਖ ਦੀ ਗੱਲ ਆ ਵੀ ਇਹ ਬਾਪੂ ਜੀ, ਇਹਨਾਂ ਨੇ ਫੌਜ ਦੇ ਵਿੱਚ ਨੌਕਰੀ ਕਰੀ ਆ। ਫੌਜੀ ਨੂੰ ਕਿੰਨਾ ਸਲੂਟ ਮਾਰੇ ਜਾਂਦੇ ਨੇ। ਫੌਜੀ ਨੂੰ ਤਾਂ ਬੱਚੇ ਵੀ ਜਦ ਆਪਾਂ ਜਾਂਦੇ ਹੁੰਦੇ ਨੇ ਨਾ ਜੀ, ਮਤਲਬ ਫੌਜੀ ਨੂੰ ਤਾਂ ਬੱਚੇ ਵੀ ਐਂ ਸਲੂਟ ਮਾਰਦੇ ਨੇ। ਅਸੀਂ ਖੁਦ ਸਲੂਟ ਮਾਰਦੇ ਰਹੇ ਫੌਜ ਨੂੰ, ਕਿਉਂਕਿ ਸਤਿਕਾਰ ਸੀਗਾ ਫੌਜ ਦਾ ਵੀ ਫੌਜ ਸਾਡੀ ਰਾਖੀ ਕਰਦੀ ਹੈ। ਪਰ ਤੁਸੀਂ ਦੇਖੋ ਅੱਜ ਫੌਜ ਸਾਡੇ ਨਾਲ ਕੀ ਕੁਝ ਕਰਦੀ ਹੈ। ਸਾਬਕਾ ਫੌਜੀ ਨੇ, ਮੈਨੂੰ ਲੱਗਦਾ ਇਦਾਂ ਦੇ ਇਨਸਾਨਾਂ ਦੀ ਜਿਹੜੀ ਪੈਨਸ਼ਨਾਂ ਵੀ ਜਿਹੜਾ ਬੰਦ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਕਿਸੇ ਦਾ ਧੀ ਪੁੱਤ ਜਿਹੜਾ ਫੜਦੇ ਨੇ ਜੀ ਇਹ ਲਿਆ ਕੇ, ਤੁਸੀਂ ਹਿਸਾਬ ਲਾ ਲਓ, ਦੇਖੋ।
ਵੇਖੋ ਜੀ, ਕਿਸੇ ਘਰੋਂ ਨਹੀਂ ਲਿਆਏ।
ਨਹੀਂ, ਘਰੋਂ ਬਾਪੂ ਜੀ, ਅੰਮ੍ਰਿਤਸਰ ਤੋਂ ਲਿਆਏ ਨਹੀਂ ਬਾਪੂ?
ਜ਼ਬਰਦਸਤੀ ਨਹੀਂ ਲਿਆਏ। ਦੇਖੋ ਜੀ, ਨਹੀਂ, ਅੰਮ੍ਰਿਤਸਰ ਤੋਂ ਨਹੀਂ ਲਿਆਏ। ਇਹ ਰੋਡ ਤੇ ਆਉਣ ਡਿਆ ਸੀ ਤੇ ਰੋਡ ਦੇ ਉੱਤੋਂ ਇਹਨੂੰ ਮੈਂ ਆਖਿਆ ਵੀ ਤੂੰ ਜਾਣਾ? ਆਂਹਦਾ ਹਾਂ। ਮੈਂ ਕਿਹਾ ਰੋਟੀ ਪਾਣੀ? ਆਂਹਦਾ ਰੋਟੀ ਪਾਣੀ ਨਹੀਂ, ਭੂਖਾ ਹੈ।
ਤੁਸੀਂ ਕਿਉਂ
ਇਹੀ ਉਹ ਹੈ ਨਾ।
ਭੁੱਖਾ ਤੇ ਮੈਂ ਕਿਹਾ ਵੀ ਚੱਲ ਤੇਰੇ ਕੋਲ ਰੋਟੀ ਪਾਣੀ ਦਿੰਦੇ ਆ।
ਬਾਪੂ ਜੀ, ਉਹ ਪਿੱਛੇ ਗੁਰਦੁਆਰਾ ਸਾਹਿਬ ਆ ਜੀ, ਭੁੱਖੇ ਵਾਲੀ ਤਾਂ ਗੱਲ ਏ ਕੋਈ ਛੱਡ ਦਿਓ ਤੁਸੀਂ, ਪੰਜਾਬ 'ਚ ਭੁੱਖਾ ਨਹੀਂ ਕੋਈ ਰਹਿੰਦਾ ਹੈਗਾ।
ਆਹ ਗੱਲ ਹੋਈ ਆ।
ਦੂਜੀ ਗੱਲ, ਤੁਸੀਂ ਰੋਡ ਤੇ ਜਾਂਦੇ ਨੂੰ ਕਾਹਤੋਂ ਫੜ ਲਏ ਜੀ?
ਨਹੀਂ, ਫੜ ਤੇ ਅਸੀਂ ਕਦ ਤੋਂ ਲਿਆਏ, ਇਹ ਆ ਤੁਰਿਆ ਆਉਣ ਡਿਆ ਸੀ, ਆਖਿਆ ਵੀ ਕਹਾਂ ਜਾਣਾ, ਬੋਲਾ ਕਹੀਂ ਨਹੀਂ, ਕੋਈ ਮੇਰੇ ਕੋ ਪਤਾ ਹਾਂਜੀ।
ਤੁਸੀਂ ਕਿਹਾ ਵੀ ਸਾਡਾ ਕੰਮ ਬਣ ਗਿਆ। ਤੁਸੀਂ ਕਿਹਾ ਵੀ ਸਾਡਾ ਕੰਮ ਬਣ ਗਿਆ।
ਕੰਮ ਸਾਡਾ ਕੀ, ਕੰਮ ਤੇ ਮਹਾਰਾਜ ਚੱਲਣਾ ਹੀ ਚੱਲਣਾ ਹੈ। ਕੰਮ ਵੀ ਕਦੀ ਰੁਕੇ ਆ?
ਤੁਸੀਂ ਮੈਨੂੰ
ਇੱਕ ਮਿੰਟ, ਮੇਰੀ ਗੱਲ ਸੁਣੋ, ਕਦੀ ਕੰਮ ਰੁਕੇ ਆ? ਕੰਮ ਸਾਰੇ ਹੋਣੇ ਆ, ਸਭ ਕੁਝ ਹੋਣਾ ਵਾ।
ਫਿਰ ਜੇ ਇੰਨੀ ਸਮਝ ਹੋਵੇ, ਫਿਰ ਇਹਨੂੰ ਕਾਹਨੂੰ ਫੜੀਏ ਆਪਾਂ? ਕੰਮ ਤਾਂ ਹੋ ਹੀ ਜਾਣੇ, ਇਹਨੂੰ ਕਾਹਤੋਂ ਫੜਦੇ ਆ ਵਿਚਾਰੇ?
ਇਹਨੂੰ ਆਪਾਂ ਕੋਈ ਜ਼ਬਰਦਸਤੀ ਥੋੜ੍ਹੀ ਫੜਿਆ।
ਹੋਰ ਕੀ ਹੈ ਜੀ, ਇਹ ਜ਼ਬਰਦਸਤੀ ਨਹੀਂ ਤਾਂ ਹੋਰ ਕੀ ਨਹੀਂ ਹੈਗੀ ਜੀ ਇਹ ਬਾਪੂ ਜੀ?
ਜ਼ਬਰਦਸਤੀ।
ਚਲੋ ਇੱਕ ਮਿੰਟ ਇਹ ਦੱਸਿਓ, ਜਿਹੜਾ ਇਦੂੰ ਪਹਿਲਾਂ ਬੰਦਾ ਭੱਜਿਆ, ਉਹ ਕਿੱਥੋਂ ਲੈ ਕੇ ਆਏ ਤੇ ਜੀ?
ਕਿਹੜਾ?
ਜਿਹੜਾ ਇਦੂੰ ਪਹਿਲਾਂ ਜਿਹੜਾ ਬੰਦਾ ਰਹਿੰਦਾ ਸੀ ਜੀ, ਉਹ ਤੁਹਾਡੇ ਕੋਲੋਂ ਭੱਜ ਗਿਆ ਉਰੋਂ, ਉਹਨੂੰ ਕਿੱਥੋਂ ਲੈ ਕੇ ਆਏ ਤੇ ਜੀ?
ਉਹ ਵੀ ਏਦਾਂ ਸੜਕ ਤੋਂ ਹੀ ਮਿਲਿਆ ਸੀ।
ਉਹ ਵੀ ਸੜਕ ਤੋਂ ਮਿਲਿਆ ਸੀ। ਲਓ ਜੀ, ਹੁਣ ਸੰਗਤ ਨੂੰ ਹੁਣ ਇੱਕ ਗੱਲ ਇਹ ਵੀ ਹੈ ਜੀ, ਅਸੀਂ ਐਡਰੈਸ ਪ੍ਰੋਪਰ ਸੰਗਤ ਨੂੰ ਦਵਾਂਗੇ, ਪ੍ਰਸ਼ਾਸਨ ਨੂੰ ਵੀ ਦਵਾਂਗੇ। ਦੂਜਾ ਬੰਦਾ ਅਸੀਂ ਲੈ ਕੇ ਚੱਲੇ ਆਂ ਜੀ, ਤੁਸੀਂ ਦੇਖਿਓ ਤੀਜਾ ਬੰਦਾ ਫੇਰ ਖੜ੍ਹਾ ਹੋਊ। ਕਿਉਂ? ਕਿਉਂਕਿ ਆਦਤ ਪੈ ਗਈ ਆਪ ਵਿਹਲੇ ਰਹਿਣ ਦੀ, ਇਹਨਾਂ ਮੰਦਬੁੱਧੀ ਬੰਦਿਆਂ ਤੇ ਜ਼ੁਲਮ ਕਰਨ ਦੀ। ਇਹ ਕਿਸੇ ਨਾਲ
ਵਿਹਲੇ ਕਿਉਂ, ਅਸੀਂ ਆ ਫਿਰ ਨਾਲ ਲੱਗੇ ਆਂ।
ਨਹੀਂ ਜੀ ਬਾਪੂ ਜੀ, ਉਹ ਠੀਕ ਆ।
ਇੱਕ ਮੇਰੀ ਗੱਲ
ਮੈਨੂੰ ਇਹ ਦੱਸੋ, ਇਹਨੂੰ ਕੀ, ਇਹਦੇ ਕਿਉਂ ਵਿਚਾਰੇ ਤੇ ਇੰਨਾ ਤਸ਼ੱਦਦ ਕੀਤਾ?
ਅਸੀਂ ਇਹਨੂੰ ਤੰਗ ਥੋੜ੍ਹਾ ਕਰਦੇ ਆ, ਅਸੀਂ ਆਪ ਨਾਲ ਲੱਗ ਕੇ ਜਿੰਨਾ ਕੰਮ ਹੁੰਦਾ ਨਾਲ ਕਰਵਾਉਂਦੇ ਆ।
ਸਿਰਫ ਪੰਡ ਚੁਕਾਈ ਹੈ ਜੀ ਬਾਪੂ ਨੇ। ਸਾਨੂੰ ਸਾਰਾ ਕੁਝ ਪਤਾ, ਸਾਡੇ ਕੋਲ ਸਾਰੀਆਂ ਵੀਡੀਓ ਨੇ। ਆਹੀ ਬੰਦਾ ਇੰਨੇ ਥਾਂ ਦੇ ਵਿੱਚ ਗੋਹਾ ਚੱਕਦਾ, ਸਾਡੇ ਕੋਲ ਇੱਕ ਇੱਕ, ਮੈਂ ਕਹਿੰਦਾ ਅੱਜ ਦੀ ਨਹੀਂ, ਕਿੰਨੇ ਸਾਲਾਂ ਦੀ, ਉਹ ਤਾਂ ਅਸੀਂ ਉਹ ਲੇਟ ਹੋ ਜਾਂਦੇ ਹਾਂ। ਤੁਹਾਨੂੰ ਅਸੀਂ ਇਹਦੀਆਂ ਬੰਦੇ ਦੀਆਂ ਜਿਹੜੀ ਸ਼ਬਦ ਜ਼ਬਾਨ ਚੋਂ ਬੋਲਾਂਗੇ, ਉਹ ਪੂਰੇ ਕਰਾਂਗੇ। ਇਸ ਟਾਈਮ ਇਸ ਬਜ਼ੁਰਗ ਦੀਆਂ ਸਾਡੇ ਕੋਲ ਕਿੰਨੀ ਵੀਡੀਓ ਨੇ। ਸਰਦੀਆਂ ਦੇ ਵਿੱਚ ਇੱਕ ਬਰਾਊਨ ਜਿਹੀ ਇਹਦੇ ਕੋਲੇ ਜੈਕਟ ਆ ਵਿਚਾਰੇ ਕੋਲੇ, ਬਸ ਉਹਦੇ ਨਾਲ ਫਿਰੀ ਜਾਂਦਾ, ਕਿਉਂਕਿ ਇੱਕ ਤਾਂ ਹੱਡ ਨਹੀਂ ਕੰਮ ਕਰਦੇ, ਬਿਰਧ ਹੋ ਗਿਆ। ਇੱਕ ਦੂਜਾ ਤੁਸੀਂ ਇਸ ਟਾਈਮ ਦੇਖ ਲਓ, ਸਵੇਰ ਦੇ ਹਜੇ 5:30 ਵੱਜੇ ਨੇ, ਇਸ ਟਾਈਮ ਪੂਰਾ ਗਰਮੀ ਗਰਮੀ ਨੁੱਚੜ ਰਿਹਾ। ਤੁਸੀਂ ਸੋਚੋ, ਦੇਖੋ ਇਹਨੇ ਆਹ ਨੀਰਾ ਵੱਢਿਆ ਪਹਿਲਾਂ ਤਾਂ, ਆਹ ਨੀਰਾ ਵੱਢਿਆ ਉਰੇ, ਮਤਲਬ ਪੱਠੇ ਕੁਤਰ ਲੈ ਕੇ ਆਂਦੇ, ਹੁਣ ਕੁਤਰੇ ਤੇ ਹੁਣ ਨਾਲ ਕੱਲੀ ਪੰਡ ਚੁਕਾਉਂਦੇ ਨੇ ਬੰਦੇ, ਦੂਜਾ ਕੋਈ ਸਹਾਇਤਾ ਨਹੀਂ ਕਰਦੇ। ਤੇ ਉਹਦੇ ਬਦਲੇ ਉਹਦੇ ਬਦਲੇ ਇਹਨੂੰ ਕੁਝ ਨਹੀਂ ਦਿੰਦੇ।
ਅਸੀਂ ਵੱਢ ਕੇ ਦਿੰਦੇ ਆ।
ਤੁਸੀਂ ਇਹਨੂੰ ਕੀ ਦਿੰਦੇ ਹੋ ਜੀ ਫਿਰ ਵਿਚਾਰੇ ਨੂੰ? ਕਿਹਨੂੰ? ਇਹਨੂੰ ਕੀ ਦਿੰਦੇ ਹੋ ਜੀ ਵਿਚਾਰੇ ਨੂੰ?
ਰੋਟੀ ਪਾਣੀ ਛਕਦਾ।
ਰੋਟੀ ਪਾਣੀ ਤੇ ਬੰਦਾ ਮਿਲ ਗਿਆ, ਬਸ ਰੋਟੀ ਪਾਣੀ ਤੇ ਬੰਦਾ ਮਿਲ ਗਿਆ। ਇਹ ਸਾਨੂੰ ਆਦਤ ਪੈ ਗਈ ਜੀ ਇੱਧਰਲੇ ਏਰੀਏ ਦੇ ਵਿੱਚ, ਸਾਨੂੰ ਆਦਤ ਪੈ ਗਈ ਫ੍ਰੀ ਦਾ ਬੰਦਾ ਫੜ ਲੈਣਾ। ਸਾਡੇ ਬੱਚੇ ਕਿੰਨੇ ਹੀ ਤੁਸੀਂ ਪੰਜਾਬ ਦੇ ਜਿਹੜੇ ਫੜ ਫੜ ਕੇ ਘਰਾਂ 'ਚ ਰੱਖ ਰੱਖੇ ਨੇ, ਕੀ ਦਿੱਕਤ ਹੈ ਜੀ ਬਾਪੂ ਜੀ ਇਹ?
ਨਹੀਂ ਜੀ, ਅਸੀਂ ਕੋਈ ਜ਼ਬਰਦਸਤੀ ਥੋੜ੍ਹੀ।
ਹੋਰ ਕੀ ਹੈ ਜੀ ਇਹ ਜ਼ਬਰਦਸਤੀ ਦਾ ਕੀ? ਬੰਧੂਆ ਮਜ਼ਦੂਰੀ ਬਾਪੂ ਜੀ ਐਕਟ ਬਣਿਆ ਵਾ, ਅਸੀਂ ਦੱਸਣਾ ਚਾਹੁੰਦੇ ਹਾਂ ਤੁਹਾਨੂੰ। ਇੱਕ ਮੰਨ ਲਓ ਹੁਣ ਤੁਸੀਂ ਹੋ, ਤੁਸੀਂ ਫੌਜ 'ਚੋਂ, ਤੁਸੀਂ ਕਿਸੇ ਦੇ ਗੋਲੀ ਤਾਂ ਨਹੀਂ ਮਾਰ ਸਕਦੇ ਤੇ? ਨਹੀਂ ਮਾਰ ਸਕਦੇ ਸੀ ਨਾ। ਐਦਾਂ ਹੀ ਬੰਧੂਆ ਮਜ਼ਦੂਰ ਸਾਡਾ ਐਕਟ ਬਣਿਆ ਵਾ, ਤੁਸੀਂ ਕਿਸੇ ਮਾਨਸਿਕ ਪਰੇਸ਼ਾਨ ਮੰਦਬੁੱਧੀ ਬੱਚੇ ਨੂੰ, ਬੰਦੇ ਨੂੰ, ਕਿਸੇ ਵੀ ਬਜ਼ੁਰਗ ਨੂੰ ਘਰ ਦੇ ਵਿੱਚ ਰੱਖ ਕੇ ਤਸ਼ੱਦਦ ਨਹੀਂ ਕਰ ਸਕਦੇ, ਕੰਮ ਨਹੀਂ ਕਰਾ ਸਕਦੇ। ਤੁਸੀਂ ਜਦੋਂ ਉਹ ਤਾਂ ਕਾਨੂੰਨ ਮੰਨਦੇ ਹੋ ਆਰਮੀ ਦਾ, ਤੁਹਾਨੂੰ ਕਿੰਨੀਆਂ ਸਹੂਲਤਾਂ ਦਿੱਤੀਆਂ ਸਰਕਾਰ ਨੇ, ਇਸ ਚੀਜ਼ ਲਈ ਦਿੱਤੀਆਂ ਵੀ ਤੁਸੀਂ ਇਹਦੇ ਤੇ ਜ਼ੁਲਮ ਕਰੋ ਜੀ? ਤੁਸੀਂ ਤਾਂ ਨੌਕਰੀ ਕਰੀ ਆ, ਦੂਜਾ ਬੰਦਾ ਗਲਤੀ ਕਰੇ ਕਰੇ, ਤੁਸੀਂ ਤਾਂ ਨੌਕਰੀ ਕਰੀ ਜੀ।
ਮਹਾਰਾਜ, ਜ਼ੁਲਮ ਨਹੀਂ ਅਸੀਂ ਕਰਦੇ।
ਹੋਰ ਕੀ ਹੈ ਜੀ?
ਨਾ ਹੀ ਇਹਨੂੰ ਵਿਚਾਰੇ ਨੂੰ ਕਰਦੇ ਆ, ਪੁੱਛ ਇਹਨੂੰ ਨਵਾ ਧਵਾ ਕੇ।
ਵਾਹ ਜੀ ਵਾਹ।
ਡੇਲੀ।
अच्छा, आपको कभी ये नहलाते हैं जी?
इन्होंने कभी नहलाया आपको? कभी आपकी सेवा करते हैं?
हाँ, उठा के कहीं जा नहाई आओ।
है जी, उठाकर कह देते नहा लो। ठीक है, मुझे ये बताओ, आपकी ये सेवा करते हैं, आपने इधर रहना है या आपके परिवार के पास जाना है?
यहाँ के छोड़ो तो चलिए जी।
परिवार के पास जाना है या इधर रहना है? हम आपको तो परिवार के पास पहुंचाएंगे, हम तो आपको घर पहुंचाएंगे। अगर आपने इधर रहना है, इधर रह सकते हैं, कोई बात नहीं। अगर फैमिली के पास जाना है तो हम पहुंचाने के लिए आए हैं। कहाँ का एड्रेस बताया आपने?
हाँ?
कहाँ का पता, कहाँ का बताया आपने?
बैरिया, बलिया जिला।
ਬਲੀਆ, ਬਲੀਆ ਤਾਂ ਜੀ ਅਸੀਂ ਪਤਾ ਨਹੀਂ ਕਿੰਨੇ ਕੁ ਬੰਦੇ ਪਹੁੰਚਾਤੇ ਜੀ। ਬਾਈ ਜੀ, ਕੀ ਹਾਲ ਨੇ ਜੀ? ਬਾਪੂ ਜੀ, ਗੱਲ ਪਤਾ ਕਿੱਥੇ ਹੈ ਜੀ? ਸਾਡੀ ਬੇਨਤੀ ਇਹ ਆ, ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ, ਤੁਸੀਂ ਸਾਡੇ ਵਿਰੋਧੀ ਨਹੀਂ ਹੈਗੇ ਜਾਂ ਅਸੀਂ ਤੁਹਾਡੇ ਨਾਲ ਕੋਈ, ਪਰ ਸਾਨੂੰ ਇਸ ਚੀਜ਼ ਦਾ ਸਵਾਲ ਦਾ ਜਿਹੜਾ ਉੱਤਰ ਦੇ ਦਿਓ। ਤੁਸੀਂ ਪਹਿਲਾਂ ਬੰਦਾ ਲੈ ਕੇ ਆਏ, ਰੋਡ ਤੋਂ ਚੱਲਦਾ, ਕਹਿੰਦੇ ਆ ਜਾ ਤੈਨੂੰ ਰੋਟੀ ਖਵਾਵਾਂ, ਲਿਆਂਦਾ ਉਰੇ, ਉਹ ਸੀਗਾ ਚੁਸਤ ਥੋੜ੍ਹਾ ਜਿਹਾ, ਤੇ ਉਹ ਬੰਦਾ ਭੱਜ ਗਿਆ। ਉਹ ਭੱਜ ਕੇ ਕਿੱਥੇ ਗਿਆ, ਆਪਦੇ ਘਰੇ ਗਿਆ ਜਾਂ ਕਿਸੇ ਦੇ ਘਰੇ, ਆਪਾਂ ਨੂੰ ਨਹੀਂ ਪਤਾ। ਵੈਸੇ ਤਾਂ ਆਹ ਏਰੀਆ ਦੇ ਵਿੱਚੋਂ ਨਿਕਲਣੇ ਨਹੀਂ ਦਿੰਦੇ ਹੈਗੇ ਲੋਕ ਜਿਹੜੇ ਤੁਹਾਡੇ ਵਰਗੀ ਸੋਚਦੇ ਨੇ। ਬਾਕੀ ਤਾਂ ਚੰਗੀਆਂ ਰੂਹਾਂ ਬਥੇਰੀਆਂ ਨੇ ਇੱਥੇ ਜੀ। ਉਸ ਤੋਂ ਬਾਅਦ ਤੁਸੀਂ ਇਸ ਫੇਰ ਭਾਲ ਦੇ ਵਿੱਚ ਤੁਸੀਂ ਇਹ ਬੰਦੇ ਨੂੰ ਫੇਰ ਲੈ ਕੇ ਆਏ ਜਾ ਕੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਹੀ ਕਿਉਂ ਮਿਲਦੇ ਨੇ? ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਸੰਗਤ ਕਮੈਂਟ ਕਰੇ ਜੀ ਥੱਲੇ ਇੱਕ, ਬਠਿੰਡੇ ਤੋਂ ਲੈ ਕੇ ਅੰਬਾਲਾ ਕੀ, ਲੁਧਿਆਣਾ ਕੀ, ਜਲੰਧਰ ਕੀ, ਕੋਈ ਬੰਦਾ ਦੱਸੋ ਤੁਹਾਨੂੰ ਕਦੇ ਕੋਈ ਮੰਦਬੁੱਧੀ ਬੰਦੇ ਐਦਾਂ ਕੰਮ ਕਰਾਉਣ ਲਈ ਸੜਕਾਂ ਤੋਂ ਫ੍ਰੀ ਮਿਲੇ ਨੇ? ਇਹ ਕਹਿੰਦੇ ਅਸੀਂ ਸੇਵਾ ਕਰਦੇ ਹਾਂ। ਅਸੀਂ ਹਰੇਕ ਵੀਡੀਓ ਦੇ ਵਿੱਚ ਇਹ ਗੱਲ ਬੋਲਦੇ ਹਾਂ। ਮੰਨ ਲਓ ਬਾਪੂ ਜੀ, ਬਾਪੂ ਜੀ ਤੁਹਾਡੇ ਕਿੰਨੇ ਬੱਚੇ ਨੇ ਜੀ? ਇੱਕੋ ਬੇਟਾ। ਮੰਨ ਲਓ ਬਾਈ ਨੂੰ ਕੋਈ ਫੜ ਲਵੇ, ਵੀਰ ਨੂੰ ਕੋਈ ਬੰਦਾ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਉੱਥੇ ਫੜ ਲਵੇ ਤੁਰੇ ਜਾਂਦੇ ਨੂੰ, ਪਰੇਸ਼ਾਨ ਹੋਏ ਨੂੰ, ਉਹਨੂੰ ਕਹੇ ਆ ਜਾ ਤੈਨੂੰ ਰੋਟੀ ਖਵਾਵਾਂ, ਤੇ ਉਹਨੂੰ ਰੋਟੀ ਖਵਾ ਕੇ ਉਹਨੂੰ ਘਰੇ ਫ੍ਰੀ ਕੰਮ ਕਰਾਈ ਜਾਵੇ। 10 ਸਾਲਾਂ ਬਾਅਦ ਕੋਈ ਮੇਰੇ ਵਰਗਾ ਜਾਵੇ, ਫਿਰ ਕਹੂਗਾ ਕੋਈ ਬੰਦਾ, ਬਾਈ ਇੱਥੇ ਸੇਵਾ ਕਰਦੇ ਆ, ਰੋਟੀ ਖਵਾਉਂਦੇ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਰੋਟੀ ਰੋਟੀ ਦੀ ਫੌਜ 'ਚ ਨੌਕਰੀ ਕਰਿਆ ਤੇ ਜੀ? ਤੁਹਾਨੂੰ ਪੈਸੇ ਦਿੱਤੇ ਨਾ ਫੌਜ ਨੇ ਜੀ, ਤੁਸੀਂ ਆਪਣਾ ਘਰ-ਬਾਰ ਛੱਡਿਆ। ਤੁਸੀਂ ਮੈਨੂੰ ਇਹ ਦੱਸੋ ਹਿਰਦੇ ਤੇ ਹੱਥ ਰੱਖ ਕੇ ਜੀ, ਇਹਦਾ ਜਿਹੜਾ ਹੱਕ ਬੰਦੇ ਦਾ ਕਿੱਥੇ ਆ ਤੇ ਇਹ ਬੰਦੇ ਤੇ ਕਿਉਂ ਤਸ਼ੱਦਦ ਹੋ ਰਿਹਾ, ਮੈਨੂੰ ਦੱਸ ਤਾਂ ਦਿਓ। ਇਹਨੂੰ ਇਹ ਸਾਰਾ ਐਡਰੈਸ ਦੱਸ ਦੇ, ਇਹਨੂੰ ਘਰੇ ਲੈ ਕੇ ਜਾਓ ਜੀ।
ਇਹ ਅਸੀਂ ਪੁੱਛਦੇ ਆਂ ਤੇ ਸਾਨੂੰ ਨਹੀਂ ਆ, ਹੁਣ ਤੁਹਾਨੂੰ ਦੱਸਿਆ ਵਾ।
ਆਹ ਵੀ ਗੱਲ ਐਦਾਂ ਹੀ ਰਿਪੀਟ ਤੇ ਹੈ ਜੀ, ਵੀ ਅਸੀਂ ਪੁੱਛਦੇ ਹਾਂ।
ਪਤਾ ਹੀ ਨਹੀਂ ਵੀ ਮੇਰਾ ਘਰ ਕਿੱਥੇ ਆ।
ਬਲੀਆ, ਬਲੀਆ ਬਾਪੂ ਜੀ ਬੜਾ ਫੇਮਸ ਜ਼ਿਲ੍ਹਾ।
ਬਲੀਆ ਦਾ ਕੀ ਪਤਾ ਕਿੱਥੇ ਬਲੀਆ ਦਾ।
ਬਾਪੂ ਜੀ ਕਮਾਲ।
ਕਿਹੜਾ ਪਿੰਡ ਪੁੱਤ ਤੇਰਾ?
बैरिया।
ਬੈਰੀਆ, ਬੈਰੀਆ ਕਿੱਥੇ ਜਾ?
ਬਲੀਆ ਦੇ ਵਿੱਚ ਇਹ ਗਾਉਂ ਦੱਸ ਰਿਹਾ, ਸੁਣ ਲਿਓ ਗੱਲ। ਤੁਸੀਂ ਆਰਮੀ ਮੈਨ ਹੋ, ਤੁਹਾਡੇ ਤਾਂ ਕਿੰਨੇ ਲਿੰਕ ਹੋਣਗੇ। ਬਲੀਆ ਜ਼ਿਲ੍ਹਾ ਬੜਾ ਫੇਮਸ ਆ, ਉੱਥੇ ਦਾ ਪਿੰਡ ਦੱਸਦਾ। 2 ਮਿੰਟਾਂ ਦੀ ਗੱਲ ਆ, ਪਿੰਡ ਲੱਭਣ ਦੀ ਕੀ ਗੱਲ ਤੀ ਜੀ? ਤੁਸੀਂ ਥਾਣੇ ਇਤਲਾਹ ਦਿੰਦੇ, ਪੁਲਿਸ ਨੂੰ ਕਹਿੰਦੇ ਵੀ ਸਾਡੇ ਆ ਗਿਆ ਬੰਦਾ ਜੀ, ਇਹਦੇ ਪਰਿਵਾਰ ਨਾਲ ਗੱਲ ਕਰਾਓ ਸਾਡੀ। ਉਹ ਤੁਹਾਡੀ ਮੈਂ ਕਹਿੰਦਾ 10 ਮਿੰਟਾਂ 'ਚ ਗੱਲ ਕਰਾਉਂਦੇ ਜੀ। ਫਿਰ ਪ੍ਰਸ਼ਾਸਨ ਕੀ ਕਰੇ ਜਦੋਂ ਤੁਸੀਂ ਪੁੱਠੇ ਹੋ ਇਦਾਂ? ਹੁਣ ਇੱਥੇ ਆ ਕੇ ਕਿੱਥੇ ਦੇਖੀ ਜੀ, ਆ ਕੇ ਕੋਠਿਆਂ 'ਚ। ਮੈਂ ਕਹਿੰਦਾ ਜੀ ਕਿੰਨੇ ਹਜ਼ਾਰਾਂ ਬੰਦੇ, ਸਾਡੀ ਤਾਂ ਨਾ ਜੀ ਥੋੜ੍ਹੀ ਜਿਹੀ ਲੀਗਲ ਟੀਮ ਨਹੀਂ ਹੈਗੀ। ਅਸੀਂ ਜੇ ਲੀਗਲ ਟੀਮ ਸਾਡੇ ਕੋਲ ਪ੍ਰੋਪਰ ਖੜ੍ਹੀ ਹੋ ਜੇ ਨਾ ਜੀ, ਅਸੀਂ ਗਰੰਟੀ ਨਾਲ ਕਹਿੰਦੇ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇਹਨਾਂ ਲੋਕਾਂ ਦੇ ਪਰਚੇ ਦਰਜ ਹੋਣ। ਜਦੋਂ 10-20 ਬੰਦਿਆਂ ਤੇ ਕਿਤੇ ਤਹਿਸੀਲ ਦੇ ਵਿੱਚ ਪਰਚਾ ਦਰਜ ਹੋਊਗਾ ਨਾ ਬੰਧੂਆ ਮਜ਼ਦੂਰੀ ਦਾ, ਬੰਧੂਆ ਮਜ਼ਦੂਰੀ 'ਚ ਸਾਰਾ ਪਰਿਵਾਰ ਅੰਦਰ ਜਾ ਸਕਦਾ। ਸ਼ਾਇਦ ਇਹ ਪੜ੍ਹੇ ਲਿਖੇ ਵਕੀਲ ਭੈਣ ਭਰਾ ਜਾਣਦੇ ਹੋਣਗੇ, ਸ਼ਾਇਦ ਬਾਪੂ ਜੀ ਵੀ ਇਦੂੰ ਬਾਅਦ ਸਰਚ ਕਰ ਲੈਣਗੇ, ਬਾਈ ਵੀ ਕਰ ਲੂਗਾ। ਪਰ ਬੜੇ ਦੁੱਖ ਦੀ ਗੱਲ ਹੈ, ਇਹ ਬੰਦੇ ਹਟਣ ਵਾਲੇ ਨਹੀਂ ਹੈਗੇ।
ਇਹ ਜੇ ਤੁਸੀਂ ਕਹੋ ਵੀ ਆ ਦੂਜੇ ਬੰਦੇ ਤੇ ਆ ਕੇ ਹਟ ਜਾਣਗੇ, ਕਦੇ ਨਹੀਂ ਹਟਦੇ ਹੈਗੇ। ਮਤਲਬ ਇਹ ਨਹੀਂ ਹਟਦੇ। ਕਿਉਂ? ਕਿਉਂਕਿ ਇਹਨਾਂ ਨੂੰ ਆਦਤ ਪੈ ਗਈ ਫ੍ਰੀ ਦਾ ਕੰਮ ਕਰਾਉਣ ਦੀ। 7-8 ਸਾਲ ਕਰ ਲਓ, ਮੰਨ ਲਓ, ਚਲੋ ਮੰਨ ਲਓ 5 ਸਾਲ ਵੀ ਇਹਨੇ ਕੰਮ ਕਰਿਆ, 5 ਸਾਲ 'ਚ ਕਿੰਨੇ ਮਹੀਨੇ ਹੁੰਦੇ ਨੇ, ਹਿਸਾਬ ਲਾ ਲਿਓ ਤੁਸੀਂ। ਇੱਕ ਮਹੀਨੇ ਦਾ ਬੰਦਾ ਨਾਰਮਲ 10,000 ਤੇ ਮਿਲਦਾ, ਮਤਲਬ ਕਿੰਨੇ ਕੁ ਪੈਸੇ ਬਚਾ ਲਏ? 6 ਲੱਖ ਰੁਪਇਆ ਬਚਾ ਲਿਆ। 6 ਲੱਖ ਨਾਲ ਕਿੰਨੀਆਂ ਕੋਠੀਆਂ ਪਾ ਲਈਆਂ। ਪਰ ਜਿਹੜਾ ਇਸ ਗਰੀਬ ਦਾ ਜਿਹੜਾ ਹੱਕ ਦੱਬ ਕੇ, ਕਦੇ ਬਾਪੂ ਜੀ ਘਰੇ ਵਫਾ ਨਹੀਂ ਹੋ ਸਕਦੀ। ਬੇਵਫਾਈ ਉਹ ਹੋਣੀ ਹੈ, ਵਫਾ ਨਹੀਂ ਹੈਗੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਚਲੋ ਪੈਸਾ ਵੱਖਰੀ ਚੀਜ਼ ਰਹੀ, ਦੂਆ ਅਨਪੜ੍ਹ ਬੰਦਾ ਕਰੇ ਕਰੇ, ਇੱਕ ਬੰਦੇ ਨੇ ਨੌਕਰੀ ਕਰੀ ਆਰਮੀ 'ਚ, ਉਹ ਬੰਦਾ ਦੂਜੇ ਤੇ ਤਸ਼ੱਦਦ ਕਰ ਰਿਹਾ, ਕਿਉਂ? ਕੀ ਕਹੀਏ ਇਹਨੂੰ ਗੱਲ ਨੂੰ?
ਤਸ਼ੱਦਦ ਕਰਨ ਦੀ ਬਾਦਸ਼ਾਹ ਨਹੀਂ ਗੱਲ ਕੋਈ।
ਹਾਂਜੀ। ਕਿਉਂ ਨਹੀਂ ਹੈਗੀ ਜੀ?
ਤਸ਼ੱਦਦ ਇਹ ਹੈ ਕਿ ਕੋਈ ਜ਼ਬਰਦਸਤੀ ਕਿਸੇ ਨਾਲ ਕਰੇ।
ਹਾਂਜੀ।
ਕਿਸੇ ਨੂੰ ਜ਼ਬਰਦਸਤੀ ਕੋਈ ਮਾਰਦਾ ਹੈ, ਕੁੱਟਦਾ ਹੈ।
ਨਹੀਂ, ਜ਼ਬਰਦਸਤੀ ਹੋਤੀ ਗਾ ਜੀ ਇਹ? ਤੁਸੀਂ ਉੱਥੋਂ ਲੈ ਕੇ ਆਏ, ਰੋਡ ਤੇ ਤੁਰੇ ਜਾ ਰਹੇ ਸੀ ਨਾਰਮਲ, ਕਿਉਂ ਲੈ ਕੇ ਆਏ ਤੁਸੀਂ?
ਨਾਰਮਲ ਤੇ ਹੁਣ ਜਦ ਤੁਰਿਆ ਜਾਂਦਾ ਬੰਦਾ, ਆਂਹਦਾ ਵੀ ਮੈਂ ਰੋਟੀ ਖਾਊ ਜਾਂ ਆਂਹਦਾ ਵੀ ਕੰਮ ਕਰੇਗਾ, ਆਂਹਦਾ ਮੈਂ ਕਰੂੰਗਾ, ਮੈਂ, ਦੱਸੋ।
ਫਿਰ ਜੇ
ਫਿਰ ਇਹਨੂੰ ਲੀੜਾ ਕੱਪੜਾ ਦਿੰਦੇ ਆ, ਨਹਾਉਣ ਧੋਣ ਨੂੰ ਆਪ ਨਵਾਉਣੇ ਆ। ਇਹ ਤਾਂ ਨਹੀਂ ਨਾ ਵੀ ਅਸੀਂ ਏਦਾਂ ਹੀ ਮਤਲਬ ਇਹਨੂੰ ਰੱਖਿਆ।
ਮੈਂ ਤਾਂ ਤੁਹਾਨੂੰ ਸਵਾਲ ਇਹ ਪੁੱਛਦਾ, ਸਾਡੀਆਂ ਹੁਣ ਸੰਗਤਾਂ ਸਾਰੀਆਂ ਅਵੇਅਰ ਨੇ।
ਹਾਂਜੀ।
ਪਹਿਲਾਂ ਜਦੋਂ ਅਸੀਂ 4 ਸਾਲ ਪਹਿਲਾਂ ਸ਼ੁਰੂ ਹੋਏ ਤੇ ਸਾਨੂੰ ਲੋਕ ਕਹਿੰਦੇ ਵੀ ਇਹ ਗਲਤ ਆ ਕਾਰਜ, ਅੱਜ ਸਾਰਿਆਂ ਨੂੰ ਪਤਾ ਵੀ ਸਹੀ ਕਾਰਜ ਆ। ਮੈਨੂੰ ਤੁਸੀਂ ਇੱਕ ਗੱਲ ਦੱਸੋ, ਅਸੀਂ ਕਹਿੰਦੇ ਹਾਂ ਤੁਹਾਡਾ ਬੇਟਾ ਸਾਨੂੰ ਸਾਲ ਲਈ ਦੇ ਦਿਓ, ਅਸੀਂ ਉਹਨੂੰ ਨਵ੍ਹਾ ਦਾਂਗੇ, ਪੂਰਾ ਸ਼ੈਂਪੂ ਲਾ ਕੇ ਨਵ੍ਹਾ ਦਾਂਗੇ, ਰੋਟੀ ਦੇ ਦਾਂਗੇ, ਕੱਪੜਾ ਤੁਸੀਂ ਤਾਂ ਚਲੋ ਜਿਹੜੇ ਦਿੰਦੇ ਹੋ ਦਿੰਦੇ ਹੋ, ਅਸੀਂ ਬਹੁਤ ਵਧੀਆ ਦੇਵਾਂਗੇ ਜੀ। ਸਾਡੇ ਨਾਲ ਬੰਦਾ ਸਾਲ ਹੀ ਰਹਿ ਪਵੇ, ਸੇਵਾ ਕਰ ਲਵੇ ਉੱਥੇ ਆਸ਼ਰਮ 'ਚ, ਇੰਨਾ ਹੀ ਬਹੁਤ ਆ। ਤੁਸੀਂ ਛੱਡ ਕੇ ਦੇਖੋ ਜੀ, ਇੱਕ ਮਹੀਨਾ, ਇੱਕ ਦਿਨ ਨਹੀਂ ਛੱਡਦੇ ਤੁਸੀਂ। ਤੁਸੀਂ ਮਿਹਨਤ ਉਰੇ ਮਜ਼ਦੂਰੀ ਕਿਸਾਨ ਹੋ, ਜੇ ਤੁਹਾਨੂੰ ਹੱਕ ਨਾ ਮਿਲੇ ਤੁਹਾਡੀ ਕਿਸਾਨੀ ਦਾ, ਫਿਰ ਦੁੱਖ ਲੱਗਦਾ ਨਾ। ਆਪਾਂ ਦਿੱਲੀ ਬਹਿ ਗਏ ਤੇ ਨਾ ਜਾ ਕੇ। ਪਰ ਸ਼ਰਮ ਦੀ ਗੱਲ ਆ ਬਾਪੂ ਜੀ, ਸਾਰੇ ਪੰਜਾਬ ਦੇ ਵਿੱਚ ਸ਼ਾਂਤੀ ਆ, ਇਕੱਲਾ ਅਜਨਾਲਾ ਏਰੀਏ ਦੇ ਵਿੱਚ ਬੰਦੇ ਨੇ। ਪਤਾ ਨਹੀਂ ਤਾਂ ਸਾਡੀ ਸਮਝ ਤੋਂ ਬਾਹਰ ਆ ਵੀ ਉਰੇ ਕੀ ਚੱਕਰ ਆ, ਕੀ ਨਹੀਂ। ਅਸੀਂ ਤੁਹਾਨੂੰ ਉਰੇ ਦੀਆਂ, ਦਿਓ ਇੱਕ ਮਿੰਟ। ਲਓ, ਇਹਨਾਂ ਬੰਦਿਆਂ ਦੇ ਵਿੱਚੋਂ ਤੁਹਾਨੂੰ ਅਸੀਂ ਦੱਸ ਸਕਦੇ ਹਾਂ, ਮੇਰੇ ਕੋਲ ਕਰੀਬ ਹੋਊਗਾ, ਇਹ ਤਾਂ ਹਜੇ ਮੈਂ ਇੱਕ ਲੈ ਕੇ ਆਇਆ ਜੀ, ਆਹ ਫੜਿਓ, ਇਹ ਹੋਊਗਾ ਕਰੀਬ ਮੈਨੂੰ ਲੱਗਦਾ 200, 300 ਬੰਦੇ ਦੀ ਇਤਲਾਹ ਹੋਊਗੀ। ਤੇ ਅਸੀਂ ਆਹ ਬੰਦੇ ਤੁਹਾਨੂੰ ਤੁਹਾਡੇ ਏਰੀਏ ਦੇ ਵਿੱਚੋਂ 100 ਕੱਢ ਕੇ ਦਿਖਾਵਾਂਗੇ, ਤੁਹਾਡੇ ਨਾਲ ਪ੍ਰੋਮਿਸ ਰਿਹਾ। ਇਹ ਤੁਹਾਡੇ ਬੰਦੇ ਇੱਦਾਂ ਫੜੇ ਵੇ ਨੇ, ਇਹਨਾਂ ਨੂੰ ਲੋਕ ਲੱਭ ਰਹੇ ਨੇ ਘਰ ਦੇ ਜੀ। ਆਹ ਮੈਨੂੰ ਤੁਸੀਂ ਦੱਸੋ, ਲੈ ਮੈਂ ਤੁਹਾਨੂੰ ਪੁੱਛਦਾ, ਆਹ ਜਸਪਾਲ ਸਿੰਘ ਲਾਡੀ ਪੰਜਾਬ ਦਾ ਬੱਚਾ ਖੋਇਆ ਵਾ, ਕਿੱਥੇ ਆ ਜੀ ਇਹ? ਇਹ ਕਿਤੇ ਹੁਣ ਧਰਤੀ 'ਚ ਵੜ ਗਿਆ ਜੀ ਇਹ ਆਕਾਸ਼? ਸਾਡੀ ਸੰਗਤ ਅੱਗੇ ਬੇਨਤੀ ਆ, ਆਪ ਜੀ ਦੱਸੋ, ਇਹ ਸਾਡੇ ਕੋਲ ਇਸ ਟਾਈਮ ਤਾਂ 200-300 ਬੰਦੇ ਦੀ ਇਤਲਾਹ, ਸਾਡੇ ਕੋਲ ਇਹ ਕਈ ਹਜ਼ਾਰਾਂ ਦੇ ਵਿੱਚ, ਅਸੀਂ ਤਾਂ ਇੱਕ ਲੈ ਕੇ ਆਏ ਹਾਂ ਜੀ, ਜਿਹੜੇ ਮੇਨ ਮੇਨ ਜਿਹੇ ਨੇ, ਕਿਉਂਕਿ ਸਾਨੂੰ ਇਹ ਬਜ਼ੁਰਗ ਦੀ ਚਿਹਰਾ ਕਿਸੇ ਨਾਲ ਮਿਲਦਾ ਲੱਗ ਰਿਹਾ ਜੀ, ਤਾਂ ਕਰਕੇ ਅਸੀਂ ਉਰੇ ਆਏ। ਹੋ ਸਕਦਾ ਅਸੀਂ 80%, 90% ਸਹੀ ਹੋਈਏ। ਔਰ ਦੂਜੀ ਗੱਲ ਮੰਨ ਲੈਂਦੇ ਹਾਂ, ਚਲੋ ਕੋਈ ਇੱਕ ਇਨਸਾਨ ਲਾਪਤਾ ਜੀ, ਮੰਨ ਲਓ ਇਹ ਬੰਦਾ ਲਾਪਤਾ, ਇਹ ਬੰਦਾ ਕੀ ਆ ਕਿੱਥੇ ਸਾਡੇ ਦੇਸ਼ ਦੇ ਵਿੱਚੋਂ ਕਿਤੇ ਹੁਣ ਬਾਰਡਰ ਥੋੜ੍ਹੀ ਟੱਪ ਗਿਆ ਜੀ, ਵੀ ਚਾਈਨਾ 'ਚ ਥੋੜ੍ਹੀ ਵਗ ਗਿਆ। ਐਦਾਂ ਲੋਕਾਂ ਨੇ ਫੜੇ ਹੋਏ ਨੇ, ਨਾ ਪਤਾ ਲੱਗਦਾ 8-8 ਸਾਲ, ਇੱਕਣੇ ਵਿਚਾਰੇ ਮਰ ਜਾਂਦੇ ਨੇ, ਇੱਕਣੇ ਇਹਨਾਂ ਨੂੰ ਚੱਕ ਕੇ ਫੂਕ ਦਿੰਦੇ ਨੇ, ਕਦੇ ਨਹਿਰਾਂ ਸੁੱਟ ਦਿੰਦੇ ਨੇ, ਆਹੀ ਕੁਝ ਕਰਦੇ ਨੇ। ਹੋਰ ਮਤਲਬ ਇਹਨਾਂ ਨੇ ਕੀ ਕਰਨਾ? ਪਰ ਬੜੇ ਦੁੱਖ ਦੀ ਗੱਲ ਹੈ ਜਦੋਂ ਇਹੋ ਜਿਹੇ ਸਾਬਕਾ ਫੌਜੀ ਆਹ ਗਲਤੀਆਂ ਕਰਨ, ਦੂਜਾ ਕਰੇ, ਦੂਜੇ ਨੂੰ ਤਾਂ ਆਪਾਂ ਸਮਝਾਈਏ ਵੀ ਭਾਈ ਤੂੰ ਤਾਂ ਅਨਪੜ੍ਹ ਆ, ਤੈਨੂੰ ਕਾਨੂੰਨ ਦਾ ਨਹੀਂ ਪਤਾ। ਪਰ ਇੱਕ ਨਾ ਮੈਂ ਅੰਗਰੇਜ਼ੀ ਦੀ ਗੱਲ ਸੁਣੀ, ਮੈਨੂੰ ਬੋਲਣਾ ਨਹੀਂ ਆਉਂਦਾ ਅੰਗਰੇਜ਼ੀ 'ਚ, ਉਹ ਕਹਿੰਦੇ ਵੀ ਇਹ ਵੀ ਬਹੁਤ ਵੱਡਾ ਮਤਲਬ ਗੁਨਾਹ ਵੀ ਸਾਨੂੰ ਕਾਨੂੰਨ ਦੀ ਉਹ ਜਾਂਚ ਨਹੀਂ ਹੈਗੀ।
ਇੱਕ ਬੰਦਾ ਕਹੂ ਨਾ ਜੀ, ਮੈਨੂੰ ਤਾਂ ਪਤਾ ਨਹੀਂ ਸੀ ਇਸ ਚੀਜ਼ ਦਾ ਵੀ ਇਹ ਕ੍ਰਾਈਮ ਆ ਜੀ। ਇਹ ਸਭ ਤੋਂ ਵੱਡਾ ਗੁਨਾਹ ਵੀ ਮੈਨੂੰ ਸਭ ਨੂੰ ਪਤਾ ਵੀ ਅੱਜ ਇਹ ਕ੍ਰਾਈਮ ਆ, ਪਰ ਮਤਲਬ ਫਿਰ ਕੋਈ ਬੰਦਾ ਇਹਦੀ ਫੋਟੋ ਖਿੱਚੇ, ਜਦੇ ਗਲ ਪੈਣਗੇ ਵੀ ਕਿਉਂ ਖਿੱਚਦਾ ਬਈ ਸਾਡੇ ਬੰਦੇ ਦੀ ਫੋਟੋ, ਵੀ ਕਿਤੇ ਲੈ ਨਾ ਜਾਣ। ਕੰਮ ਖੜਦਾ। ਹੁਣ ਬਾਪੂ ਅਸੀਂ ਇਹਨੂੰ ਲੈ ਜਾਵਾਂਗੇ ਵਿਚਾਰੇ ਨੂੰ। ਅਸਲ ਤਾਂ ਇਹਨੇ ਸਾਰੀ ਜ਼ਿੰਦਗੀ ਇੱਕ ਨੇ ਕੱਢਤੀ ਹੋਊ ਵਿਚਾਰੇ ਨੇ ਲੋਕਾਂ ਦੇ ਘਰਾਂ 'ਚ ਫ੍ਰੀ ਏ। ਇਹਨੂੰ ਕੀ ਮਿਹਨਤ ਪੱਲੇ ਪਈ, ਤੁਸੀਂ ਦੱਸੋ, ਇਹਨੇ ਵਿਚਾਰੇ ਨੇ ਕੀ ਖੱਟਿਆ? ਆਇਆ ਤਾਂ ਮਿਹਨਤ ਕਰਨ ਸੀਗਾ ਜੀ। ਤੇ ਅਸੀਂ ਤੁਹਾਨੂੰ ਪੰਜਾਬੀ ਬੱਚੇ, ਅਸੀਂ ਪਿੱਛੇ ਲੱਖੂਵਾਲ ਤੋਂ ਲੈ ਕੇ ਗਏ ਹਾਂ, ਪੰਜਾਬੀ ਮੁੰਡਾ ਅੰਮ੍ਰਿਤਧਾਰੀ ਮੁੰਡੇ ਦੇ ਕੇਸ ਕਤਲ ਕਰਕੇ, ਚੋਲਾ ਉਤਾਰ ਕੇ ਉਹਨੂੰ 12 ਸਾਲ ਘਰ ਦੇ ਵਿੱਚ ਸੰਗਲ ਲਾ ਕੇ ਰੱਖਿਆ। ਅਸੀਂ ਜਿਹੜਾ ਹੁਣ ਅਗਲੇ ਪਿੰਡ ਚੱਲੇ, ਐਡਰੈਸ ਦੱਸਦਾ ਵੀਰ, ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਉਹਨੂੰ ਲੈ ਕੇ ਆਵਾਂਗੇ ਛੁਡਾ ਕੇ। ਤੇ ਕੋਸ਼ਿਸ਼ ਆ ਸਾਡੀ ਉੱਦਾਂ ਦੇ ਬੰਦਿਆਂ ਨੂੰ ਪੁਲਿਸ, ਪੰਜਾਬ ਪੁਲਿਸ ਨੱਥ ਪਾਵੇ, ਪ੍ਰਸ਼ਾਸਨ ਨੱਥ ਪਾਵੇ। ਅਸੀਂ ਡਿਟੇਲ ਦੇਵਾਂਗੇ ਸਾਰਿਆਂ ਦੀ। ਤਾਂ ਬਾਪੂ ਜੀ ਵਰਗੇ ਬੰਦਿਆਂ ਦੀ ਤਾਂ ਅਸੀਂ ਉਰੇ 1000 ਬੰਦੇ ਦੀ ਡਿਟੇਲ ਦੇ ਸਕਦੇ ਹਾਂ, ਪਰ ਅਸੀਂ 1000 ਬੰਦੇ ਦੇ ਘਰੇ ਨਹੀਂ ਨਾ ਜਾ ਸਕਦੇ। ਪਰ ਸਾਡਾ ਮਕਸਦ ਕੀ ਆ? ਸਾਡਾ ਸਭ ਤੋਂ ਪਹਿਲਾਂ ਮਕਸਦ ਹੁੰਦਾ ਇਦਾਂ ਦੇ ਬਜ਼ੁਰਗਾਂ ਨੂੰ ਘਰੇ ਪਹੁੰਚਾਉਣਾ। ਆ ਜੇ ਮੋਢੇ ਤੇ ਵੀ ਹੱਥ ਰੱਖਦੇ ਆ ਤਾਂ ਇੱਥੇ ਵੀ ਹੱਡ ਮਤਲਬ ਦਿਖਦੇ ਨੇ, ਇਹ ਸੇਵਾ ਕਰਦੇ ਨੇ, ਇਹ ਬਾਪੂ ਦੀ ਸੇਵਾ ਕਰਦੇ ਨੇ। ਅਸੀਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਆ, ਇਹਨੂੰ ਵੀਰ ਨੂੰ ਨਾ ਤਿੰਨ ਟਾਈਮ ਪ੍ਰੋਪਰ ਪ੍ਰਸ਼ਾਦਾ, ਦੁੱਧ, ਦਹੀਂ, ਮੱਖਣ ਮਿਲ ਜੇ ਨਾ, ਮੈਂ ਕਹਿੰਦਾ ਜੀ ਇਹੀ ਸਰੀਰ ਭਰ ਜੂਗਾ ਜੀ। ਤੁਹਾਨੂੰ ਅਸੀਂ ਇਦਾਂ ਦੇ ਵੀਰ, ਸਾਡੇ ਕੋਲ ਇਸ ਟਾਈਮ 110-12 ਮੈਂਬਰ ਰਹਿ ਰਹੇ ਨੇ, ਜਿਹਦੇ ਵਿੱਚੋਂ ਪੰਜ ਚਾਰ ਵੀਰ ਇਦਾਂ ਦੇ ਹੈਗੇ, ਪਰ ਉਹਨਾਂ ਦੇ ਸਰੀਰ ਏਡੇ ਏਡੇ ਹੋਏ ਪਏ ਨੇ ਜੀ। ਪਰ ਹੁਣ ਚਲੋ ਸਵਾਲ ਬਾਪੂ ਜੀ ਤੇ ਆ, ਸੰਗਤਾਂ ਬਾਪੂ ਜੀ ਇਹ ਤਾਂ ਉਹ ਕਰਨਗੀਆਂ, ਲੋਕ ਇਹਦਾ ਮਤਲਬ ਫੈਸਲਾ ਕਰਨਗੇ ਕੌਣ ਸਹੀ ਆ, ਕੌਣ ਗਲਤ ਆ। ਪਰ ਸਾਡੇ ਦੋ ਸਵਾਲ ਫੇਰ ਉੱਤਰ ਦੇ ਦਿਓ ਤੁਸੀਂ। ਕੋਈ ਬੰਦਾ ਤੁਰਿਆ ਜਾਂਦਾ, ਉਹ ਗੱਡੀ ਜਾਂਦੀ ਹੈ ਰੋਡ ਤੇ, ਤੁਸੀਂ ਕਿਉਂ ਫੜ ਕੇ ਲੈ ਕੇ ਆਉਂਦੇ ਜੀ?
ਨਹੀਂ, ਅਸੀਂ ਫੜ ਕੇ, ਅਸੀਂ ਕੋਈ ਜ਼ਬਰਦਸਤੀ ਨਹੀਂ ਫੜ ਕੇ ਲਿਆਉਂਦੇ।
ਹਾਂਜੀ।
ਹੁਣ ਜਿਸ ਤਰ੍ਹਾਂ ਇਹਦੇ ਤੇ ਪਾਟੇ ਲੀੜੇ ਸੀ ਜਦੋਂ ਅਸੀਂ ਲਿਆਏ ਆਂ।
ਠੀਕ ਹੈ ਜੀ।
ਨਾ ਕੁਛ ਸੀ, ਨਾ
ਹੁਣ ਤੁਸੀਂ ਬਹੁਤ ਬਰੀ ਪਾਤੀ ਨਾ ਜੀ। ਹੁਣ ਜੇ ਪਾਟੇ ਪਏ ਤੇ ਹੁਣ ਤੁਸੀਂ ਨਵੇਂ ਪਾਤੇ। ਠੀਕ ਹੈ, ਚਲੋ ਜੀ।
ਲਿਆ ਕੇ ਫਿਰ ਅਸੀਂ ਆਖਿਆ ਵੀ ਬੇਟੇ, ਤੇਰਾ ਪਿੰਡ ਪੀੜ ਕਿੱਥੇ ਆ? ਹਾਂਜੀ। ਆਂਹਦਾ ਮੇਰੇ ਕੋ ਮਾਲੂਮ ਨਹੀਂ ਹੈ। ਬਸ ਏਦਾਂ ਹੀ ਦੱਸੀ ਗਿਆ। ਤੇ ਮੁੜ ਕੇ ਇਹ ਮੈਂ ਰੋਟੀ ਪਾਣੀ ਮੈਨੂੰ ਦਿਓ, ਮੈਂ ਥੋੜਾ ਥੋੜਾ ਮਟਰ ਤਾਂ ਦੱਸੀ ਤੇ ਨਹੀਂ ਲਿਆਂਦਾ।
ਮੇਰੀ ਇੱਕ ਗੱਲ ਦੱਸੋ, ਤੁਸੀਂ ਰੋਡ ਤੇ ਜਾਂਦਾ ਬੰਦਾ ਫੜ ਲਿਆ, ਇਹਨੂੰ ਜ਼ਬਰਦਸਤੀ ਨਹੀਂ ਮੰਨਦੇ, ਹੋਰ ਕੀ ਮੰਨਦੇ ਹੋ?
ਨਹੀਂ, ਜ਼ਬਰਦਸਤੀ ਰੋਡ ਤੇ ਜਾਂਦਾ, ਹੁਣ ਉਹਨੂੰ ਕਿਹਾ ਆਪਣਾ ਵੀ ਆਂਹਦਾ ਜਾਣਾ ਕੰਮ ਕਰਨਾ ਵਾ।
ਵੀਰੇ, ਕਿਵੇਂ ਕਹਿ ਦੂਗਾ ਜੀ? ਪੂਰੇ ਪੰਜਾਬ 'ਚ ਨਹੀਂ ਇਹ ਗੱਲ ਕਹਿੰਦਾ ਕਿਤੇ, ਤੁਹਾਨੂੰ ਇਹ ਕਹਿੰਦਾ ਕਿ
ਅਸੀਂ ਤੁਹਾਡੇ ਮੂਹਰੇ ਤੋਰ ਦਿੰਦੇ ਆਂ, ਇਹੀ ਬੰਦਾ ਲੈ, ਇਹ ਐ ਨਹੀਂ ਕਹਿੰਦਾ ਮੈਨੂੰ ਰੋਟੀ ਖਵਾ ਦਿਓ।
ਇਹ ਤਾਂ ਕਹੂਗਾ ਵਿਚਾਰਾ ਭੁੱਖਾ, ਰੋਟੀ ਖਵਾ ਦਿਓ। ਮੈਨੂੰ ਤੁਸੀਂ ਦੱਸੋ, ਕੱਲੇ ਤੁਹਾਨੂੰ ਇਹ ਵੀਰੇ ਕੀ ਇਹ ਪੁੱਠੀ ਬੁਰਕੀ ਫਸੀ ਵੀ ਹੈ ਵੀਰੇ? ਮੇਰੇ ਭਾਈ, ਮੈਨੂੰ ਐਂ ਤਾਂ ਦੱਸ ਦਿਓ, ਆਪਾਂ ਯਾਰ ਕਿਹੜੀ ਕੌਮ ਚੋਂ ਆ? ਮੇਰੇ ਭਾਈ, ਸੋਚੋ ਤਾਂ ਸਹੀ ਯਾਰ।
ਨਹੀਂ, ਨਹੀਂ, ਉਹ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਆਪਾਂ ਉਹਨੂੰ ਕੋਈ ਧੱਕਾ ਥੋੜ੍ਹੀ ਕੀਤਾ।
ਯਾਰ ਫੇਰ ਉਹੀ ਗੱਲ ਆ। ਉਰੇ ਆਈਂ ਵੀਰੇ, ਉਰੇ ਆਈਂ ਮਾੜਾ, ਇਹਦੇ ਬਾਈ ਦੇ ਬਰਾਬਰ ਖੜ੍ਹੀਂ। ਲੈ ਧੱਕਾ ਸੰਗਤ ਫੜੂਗੀ ਇਹ। ਇੱਕ ਮਿੰਟ, ਮੈਂ ਦੱਸਦਾ ਸੱਟ ਲੱਗੀ। ਲੈ ਆਹ ਦੋ ਇੱਧਰ ਹੋਇਓ ਜੀ ਮਾੜੇ ਸਾਰੇ ਬੰਦੇ। ਇੱਥੋਂ ਸੰਗਤਾਂ ਨੂੰ ਪਤਾ ਲੱਗ ਜੂਗਾ ਜੀ, ਵੀਡੀਓ ਦੇਖ ਕੇ ਸਿਰੇ ਤੱਕ ਐਨ ਦਿਖਾਇਓ ਵੀ ਤੁਹਾਨੂੰ ਪਤਾ ਲੱਗ ਜੂ ਵੀ ਕਿਹੜਾ ਬੰਦਾ ਇਸ ਟਾਈਮ ਤੰਗੀ 'ਚ ਆ, ਕਿਹੜਾ ਸੌਖਾ, ਤੁਹਾਨੂੰ ਇੱਥੋਂ ਪਤਾ ਲੱਗ ਜੂਗਾ। ਅਸਲ ਫਰਜ਼ ਉਸ ਵੀਰ ਦਾ ਬਣਦਾ ਸੀਗਾ ਗੋਹਾ ਕੂੜਾ ਚੱਕਣ ਦਾ, ਕੋਈ ਕੰਮ ਉਹਨਾਂ ਦਾ, ਦੁੱਧ ਉਹ ਪਾਉਂਦੇ ਨੇ, ਦੁੱਧ ਜਾ ਕੇ ਪਾ ਕੇ ਆਉਂਦੇ ਨੇ ਉਹ ਆਪਣਾ। ਪਰ ਇਹਦੇ ਤੋਂ ਕਾਹਤੋਂ? ਸਾਡਾ ਸਵਾਲ ਇਹ ਆ ਵੀ ਇਹਦੇ ਬੱਚੇ ਵੀ ਹੋ ਸਕਦੇ ਨੇ, ਇਹਦਾ ਪਰਿਵਾਰ ਵੀ ਹੋ ਸਕਦਾ। ਕਿੱਥੇ ਸੱਟ ਲੱਗੀ ਵੀ ਆ?
ਓਕੇ, ਕਿਹਨੇ ਮਾਰਿਆ ਸੀ ਡੰਡਾ? ਓਕੇ।
ਕਿੱਥੇ ਸੱਟ ਲੱਗੀ? ਕਿਸੇ ਵੀ ਨਹੀਂ।
ਚਲੋ ਫਿਰ ਤੁਹਾਨੂੰ ਵੀਡੀਓ ਦਿਖਾ ਦਿੰਦੇ ਹਾਂ ਜੀ।
ਨਹੀਂ ਨਹੀਂ, ਸੱਟ ਲੱਗੀ ਮੈਂ।
ਨਹੀਂ, ਬੇਬੇ ਨੇ ਡੰਡਾ ਮਾਰਿਆ ਨਹੀਂ ਜੀ?
ਨਹੀਂ।
ਝੂਠ ਬੋਲਦੇ ਹੋ ਤੁਸੀਂ, ਹਜੇ ਵੀ ਝੂਠ ਬੋਲਦੇ ਹੋ। ਕੋਈ ਗੱਲ ਨਹੀਂ ਵੀਰੇ, ਅਸੀਂ ਤੁਹਾਨੂੰ ਸਾਰਾ ਕੁਝ ਮਨਾ ਦਾਂਗੇ ਜੋ ਅਸੀਂ ਬੋਲਦੇ ਹਾਂ। ਅਸੀਂ ਵੀਰੇ ਪਟਿਆਲੇ ਲਚਕਾਣੀ ਪਿੰਡ ਤੋਂ ਊਈਂ ਥੋੜ੍ਹੀ ਯਾਰ ਚੱਲ ਕੇ ਆ ਗਏ ਕਿਸੇ ਦੇ ਘਰ। ਤੁਸੀਂ ਦੱਸੋ, ਚਲੋ ਸਾਡਾ ਯਾਰ ਕੋਈ ਦਿਮਾਗ ਖਰਾਬ ਹੈ, ਤੁਹਾਡੇ ਨਾਲ ਅਸੀਂ ਦੁਸ਼ਮਣੀ ਪਾਵਾਂਗੇ ਆ ਕੇ? ਤੁਸੀਂ ਦੱਸੋ ਪਹਿਲਾਂ ਮੈਨੂੰ। ਪਰ ਸਾਨੂੰ ਇਹ ਬੰਦੇ ਦਿਖ ਰਹੇ ਨੇ ਵੀਰੇ, ਕਿਉਂਕਿ ਖਾਲਸਾ ਹਰੇਕ ਲਈ ਖੜਦਾ ਰਿਹਾ, ਮਸੰਦਾਂ ਦੀ ਦੌੜ ਲਵਾਉਂਦਾ ਰਿਹਾ, ਹਰੇਕ ਲਈ ਖੜਦਾ, ਪਰ ਸਾਨੂੰ ਦੁੱਖ ਆਉਂਦਾ ਇੱਥੇ ਵੀਰੇ। ਇਹ ਚੀਜ਼ਾਂ ਨਾ ਵੀਰੇ, ਅਸੀਂ ਇਸ ਵੀਡੀਓ ਰਾਹੀਂ ਪਤਾ ਨਹੀਂ ਕਿੰਨੇ ਕੁ ਪਰਿਵਾਰਾਂ ਨੂੰ ਅਵੇਅਰ ਕਰ ਗਏ। ਸਾਨੂੰ ਖੁਸ਼ੀ ਆ ਵੀ ਸਾਨੂੰ ਲੋਕਾਂ ਨੇ ਸਾਡੀ ਗੱਲ ਨੂੰ ਸਮਝਿਆ, ਇਹਨਾਂ ਰੂਹਾਂ ਨੂੰ ਘਰੋਂ ਘਰੀ ਪਹੁੰਚਾਇਆ। ਪਰ ਜਿਹੜੇ ਨਹੀਂ ਸਮਝੇ, ਜਿਹਨਾਂ ਨੂੰ ਪਤਾ ਕੀ ਲੱਗਦਾ, ਸਾਡਾ ਕੀ ਕਰ ਲੈਣਗੇ। ਜਦੋਂ ਨਾ ਪ੍ਰਸ਼ਾਸਨ ਪਰਚੇ ਕਰਨ ਲੱਗ ਗਿਆ, ਤੁਸੀਂ ਸੱਚ ਜਾਣਿਓ ਵੀਰੇ, ਤੁਸੀਂ ਕਿਸੇ ਵੀ ਪੜ੍ਹੇ ਲਿਖੇ ਬੱਚੇ ਨੂੰ ਪੁੱਛੋ ਵੀ ਬੰਧੂਆ ਜਿਹੜੀ ਮਜ਼ਦੂਰੀ ਆ, ਜਿਹੜਾ ਉਹਦੇ ਪਿੱਛੇ ਐਕਟ ਬਣਿਆ ਵਾ, ਵੀ ਉਹਦੇ 'ਚ ਕਿੰਨੀ ਕੁ ਸਜ਼ਾ, ਕਿਵੇਂ ਜ਼ਮਾਨਤ ਹੋਊ, ਕਿਹੜਾ ਕਿਹੜਾ ਟੱਬਰ ਅੰਦਰ, ਤੁਸੀਂ ਪੜ੍ਹ ਕੇ ਤਾਂ ਦੇਖੋ ਵੀਰੇ। ਮੈਨੂੰ ਲੱਗਦਾ ਕਾਨੂੰਨ ਦੇ ਉੱਪਰ ਤੁਹਾਡੇ ਇੱਥੇ ਅਨਾਉਂਸਮੈਂਟਾਂ ਕੀਤੀਆਂ ਜਾਣ ਪਿੰਡੋਂ ਪਿੰਡੀ, ਸ਼ਾਇਦ ਬੰਦਾ ਡਰਦਾ ਇਹ ਚੀਜ਼ ਹੀ ਨਾ ਕਰੇ। ਪਰ ਮੈਨੂੰ ਇਹ ਸਮਝ ਨਹੀਂ ਆ ਰਹੀ ਵੀ ਇਕੱਲਾ ਅਜਨਾਲਾ ਏਰੀਆ ਹੀ ਕਿਉਂ, ਡੇਰਾ ਬਾਬਾ ਨਾਨਕ ਦੋ ਏਰੀਆ, ਦੂਜੇ ਏਰੀਆ ਪੰਜਾਬ ਦੇ ਵਿੱਚ ਕਿਤੇ ਇੱਦਾਂ ਦਾ ਬੰਦਾ ਨਹੀਂ ਹੈਗਾ। ਸੜਕਾਂ ਤੇ ਬੜੇ ਬੰਦੇ ਫਿਰਦੇ ਹੋਣਗੇ ਤੁਹਾਡੇ ਆਲੇ ਦੁਆਲੇ। ਅਸੀਂ ਬੇਨਤੀ ਕਰਾਂਗੇ ਭੈਣ ਭਰਾ, ਤੁਸੀਂ ਦੱਸਿਓ, ਤੁਸੀਂ ਕਿਸੇ ਵੀ ਸ਼ਹਿਰ ਦੇ ਵਿੱਚੋਂ ਹੋਵੋਗੇ, ਤੁਹਾਨੂੰ ਇੱਦਾਂ ਦੇ ਰੂਹਾਂ ਮਿਲਦੀਆਂ ਨੇ ਨਾ ਸੜਕਾਂ ਤੇ, ਤੁਸੀਂ ਮੈਨੂੰ ਦੱਸੋ, ਤੁਸੀਂ ਕਦੇ ਇੱਦਾਂ ਦੀਆਂ ਰੂਹਾਂ ਨੂੰ ਘਰੇ ਲੈ ਕੇ ਗਏ ਹੋ ਵੀ ਆ ਜਾ ਤੈਨੂੰ ਰੋਟੀ ਖਵਾਵਾਂਗੇ? ਕਿਉਂ? ਤੁਸੀਂ ਉਹਨੂੰ ਪ੍ਰਸ਼ਾਦਾ ਛਕਾ ਦੋਗੇ ਰੋਡ ਤੇ, ਉਹਨੂੰ ਕੋਲਡ ਡਰਿੰਕ ਪਿਲਾ ਦੋਗੇ, ਉਹਨੂੰ ਕੁਝ ਚੀਜ਼ ਖਵਾ ਦੋਗੇ, ਪਰ ਉਹਨੂੰ ਘਰੇ ਆਹ ਤਸ਼ੱਦਦ ਕਰਨ ਲਈ ਨਹੀਂ ਲੈ ਕੇ ਜਾਂਦੇ। ਕਿਉਂ? ਕਿਉਂਕਿ ਇਹਨਾਂ ਦੇ ਮਨ 'ਚ ਚੋਰ ਚੱਲਦਾ ਹੁੰਦਾ ਵੀ ਜੇ ਇਹਨੂੰ ਬੰਦੇ ਨੂੰ ਵੜਿਆ ਕੇ ਘਰੇ ਲੈ ਕੇ ਜਾਵਾਂਗੇ, ਸਾਡਾ ਕੰਮ ਕਰੂਗਾ। ਤੇ ਇਦੂੰ ਪਹਿਲਾਂ ਜਿਹੜਾ ਵੀਰੇ, ਪਹਿਲਾਂ ਜਿਹੜਾ ਭੱਜਿਆ ਸੀ ਬੰਦਾ, ਉਹ ਕਿੱਥੋਂ ਲੈ ਕੇ ਆਏ ਤੇ?
ਉਹ ਤੇ ਲਿਆਂਦਾ, ਅਗਲੇ ਦਿਨ ਹੀ ਭੱਜ ਗਿਆ ਉਹ।
ਉਦੂੰ ਪਹਿਲਾਂ?
ਉਦੋਂ ਪਹਿਲਾਂ ਹੁਣ ਕਿੰਨੇ ਕੁ ਬੰਦੇ ਕਿੱਥੋਂ ਲੈ ਆਉਣੇ?
ਕਿੰਨੇ, ਕਹਿਮਾ ਬੰਦਾ ਹੈ, ਕਹਿਮਾ ਬੰਦਾ, ਹਜੇ ਵੀ ਚਿਹਰੇ ਤੇ ਸਮਾਈਲ ਆ।
ਨਹੀਂ ਨਹੀਂ।
ਫਿਰ ਤੁਸੀਂ ਦਿਖਾਓ, ਚਿਹਰਾ ਦਿਖਾਓ ਤੁਹਾਡਾ, ਤੁਸੀਂ ਕੌਣ ਹੋ?
ਚਿਹਰੇ ਨੂੰ, ਚਿਹਰਾ ਤੇ ਉਹੀ।
ਹੁਣ ਸ਼ਰਮ ਆਉਂਦੀ ਹੈ ਨਾ ਵੀਰੇ?
ਨਹੀਂ, ਸ਼ਰਮ ਕਾਹਦੀ?
ਨਹੀਂ, ਹੁਣ ਜੇ ਤੁਸੀਂ ਗਲਤ ਹੋ ਤਾਂ ਤੁਸੀਂ ਚਿਹਰਾ ਢਕਿਆ, ਤੁਸੀਂ ਗਲਤ ਹੋ ਇੱਥੇ।
ਮੈਂ ਤਾਂ ਚੱਲਿਆ ਵਾਂ ਸ਼ਹਿਰ ਨੂੰ ਚੱਲਿਆ।
ਨਹੀਂ, ਤੁਸੀਂ ਵੀਰੇ ਗਲਤ ਹੋ, ਤੁਹਾਨੂੰ ਦੇਖੋ ਮਹਿਸੂਸ ਹੋ ਰਿਹਾ, ਤੁਸੀਂ ਤਾਂ ਚਿਹਰਾ ਢੱਕ ਕੇ ਆਏ ਨਾ। ਜੇ ਤੁਸੀਂ ਗਲਤ ਨਾ ਹੁੰਦੇ, ਤੁਸੀਂ ਕਿਉਂ ਚਿਹਰਾ ਢੱਕੋਗੇ ਵੀਰੇ?
ਉਹ ਚਿਹਰਾ ਕਹੀ, ਮੈਂ ਤਾਂ ਚੱਲਿਆ ਸ਼ਹਿਰ ਨੂੰ, ਮੈਂ ਤਾਂ ਰੁਮਾਲ ਬੰਨ੍ਹ ਕੇ।
ਨਹੀਂ, ਰੁਮਾਲ ਬੰਨ੍ਹ ਕੇ ਤਾਂ ਵੈਸੇ ਹੀ ਨਹੀਂ ਪੁਲਿਸ ਲੰਘਣ ਦਿੰਦੀ।
ਨਹੀਂ, ਮੈਂ ਡੇਲੀ ਜਾਂਦਾ।
ਨਹੀਂ, ਚਲੋ, ਮੇਰਾ ਸਵਾਲ ਤੁਹਾਨੂੰ ਹੈ, ਹੁਣ ਆਪਾਂ ਜਾ ਤਾਂ ਨਹੀਂ ਰਹੇ ਵੀਰੇ। ਤੁਸੀਂ ਮੈਨੂੰ ਸਹੀ ਸਹੀ ਦੱਸੋ, ਤੁਹਾਨੂੰ ਮਹਿਸੂਸ ਤਾਂ ਹੋਇਆ ਵੀ ਤੁਸੀਂ ਗਲਤ ਹੋ, ਤਾਂ ਹੀ ਮੂੰਹ ਬੰਨ੍ਹਿਆ ਨਾ, ਨਹੀਂ ਬੰਨ੍ਹਦੇ ਨਹੀਂ ਸੀ ਤੁਸੀਂ ਮੂੰਹ।
ਤੇ ਗਲਤ ਵਾਲੀ ਤੇ ਕੋਈ ਗੱਲ ਨਹੀਂ ਹੈਗੀ।
ਗਲਤ ਆ ਬਿਲਕੁਲ ਇਹ, ਕਿਉਂ ਨਹੀਂ ਗੱਲ ਗਲਤ ਹੈਗੀ, ਦੱਸੋ।
ਤੁਹਾਡੇ ਹਿਸਾਬ ਨਾਲ ਗਲਤ ਵਾ।
ਮੇਰੇ ਹਿਸਾਬ ਨਾਲ ਨਹੀਂ, ਸਾਰੀ ਸੰਗਤ ਦੇ ਹਿਸਾਬ ਨਾਲ ਗਲਤ ਆ, ਤੁਸੀਂ ਇਕੱਲੇ ਬੰਦੇ ਗਲਤ ਹੋ, ਸਾਰੀ ਸੰਗਤ ਸਹੀ ਆ, ਉਹਨਾਂ ਦੇ ਹਿਸਾਬ ਨਾਲ ਇਹ ਬਿਲਕੁਲ ਗਲਤ ਆ ਵੀ ਇਹ ਵਿਚਾਰਾ ਰੱਬੀ ਰੂਹ ਤੇ ਤਸ਼ੱਦਦ ਕਾਹਤੋਂ ਕੀਤੀ ਜਾ ਰਹੀ ਆ।
ਠੀਕ ਹੈ ਜੀ।
ਅਸੀਂ ਤਾਂ ਪਰਿਵਾਰ, ਚਲੋ ਜੀ, ਅਗਲੀ ਵਾਰੀ ਕੱਢ ਲਿਆ, ਅਗਲੇ ਮਹੀਨੇ ਫੇਰ। ਮੈਨੂੰ ਪਤਾ ਨਾ ਤੁਹਾਨੂੰ ਵੀਰੇ, ਬੈਠ ਕੇ ਅੰਦਰ ਤੁਸੀਂ ਦੇਖਣਾ ਟੀਵੀ, ਤੁਸੀਂ ਇਦਾਂ ਦੀਆਂ ਰੂਹਾਂ ਤੇ ਕਰਨਾ ਜ਼ੁਲਮ। ਤੇ ਅਸੀਂ ਤੁਹਾਨੂੰ ਗਰੰਟੀ ਨਾਲ ਕਹਿੰਦੇ ਆ, ਤੁਹਾਨੂੰ ਅੱਜ ਵੀ ਕਹਿੰਦੇ ਅਸੀਂ, ਤੁਹਾਡੇ ਕਿਹਨੂੰ ਤੀਆ ਫੇਰ ਫੜਿਆ ਜਾਊ, ਤੁਸੀਂ ਹਟਣਾ ਨਹੀਂ ਹੈਗਾ।
ਚਲੋ, ਜੇ ਤੀਆ ਫੜਿਆ ਜਾਊ ਤੇ ਫਿਰ ਤੁਸੀਂ ਆਖਿਓ।
ਆਹ ਪਹਿਲਾਂ ਦੋ, ਆਹ ਮੰਨ ਪਹਿਲਾਂ ਵੀਰੇ ਵੀ ਤੂੰ ਜ਼ੁਲਮ ਕੀਤਾ, ਆਹ ਮੰਨ ਪਹਿਲਾਂ। ਹੱਸਣ ਦੀ ਤਾਂ ਗੱਲ ਏ ਨਹੀਂ ਮੇਰੇ ਭਾਈ, ਹੱਸਣ ਵਾਲੀ ਤਾਂ ਗੱਲ ਏ ਨਹੀਂ ਵੀਰੇ, ਅਸੀਂ ਤਾਂ ਤੇਰੇ ਨਾਲ ਸਤਿਕਾਰ ਨਾਲ ਗੱਲ ਕਰਦੇ ਆਂ, ਹੱਸਣ ਦੀ ਕੀ ਗੱਲ ਐ ਇਹ 'ਚ?
ਸ਼ਰਮ ਹੀ ਨਹੀਂ ਯਾਰ, ਮੈਂ ਕਹਿੰਦਾ। ਸਾਡੇ ਕਿੰਨੀ ਬਾਪੂ ਜੀ, ਅਸੀਂ ਤੁਹਾਨੂੰ ਪ੍ਰੋਮਿਸ ਕਰਦੇ ਹਾਂ, ਤੁਸੀਂ ਸਾਡੇ ਨਾਲ ਤਾਂ ਚੱਲੋ। ਆਹ ਜਲੰਧਰ ਵਾਲਾ, ਅੰਮ੍ਰਿਤਸਰ, ਆਪ ਟੱਪ ਜਾਓ ਦਰਬਾਰ ਸਾਹਿਬ ਤੋਂ ਏਰੀਆ, ਤੁਸੀਂ ਕਿਤੇ ਦਿਖਾਓ ਤਾਂ ਸਹੀ ਆਹ ਚੀਜ਼ ਹੁੰਦੀ ਪੰਜਾਬ 'ਚ ਜੀ, ਕਿਤੇ ਤਾਂ ਦਿਖਾ ਦਿਓ ਸਾਨੂੰ, ਅਸੀਂ ਵੀ ਸੱਚ ਮੰਨੀਏ ਵੀ ਹਾਂ ਯਾਰ ਇਦਾਂ ਹੋ ਜਾਂਦਾ। ਇਕੱਲੇ ਤੁਹਾਡੇ ਪਤਾ ਕੀ ਆ, ਦੇਖੋ ਦੇਖੀ ਤੁਰ ਪਏ, ਫਲਾਣੇ ਨੇ ਬੰਦਾ ਰੱਖ ਲਿਆ ਓਏ, ਉਹ ਯਾਰ ਆਪਾਂ ਵੀ ਲਿਆਈਏ ਇੱਕ ਫੌਜੀ। ਇਹ ਫੌਜੀ ਕਹਿੰਦੇ ਨੇ ਇਹਨਾਂ ਨੂੰ। ਅਸਲ ਫੌਜੀ ਇਹ ਧਰਮੀ ਫੌਜੀ ਬਣ ਗਏ, ਇਹ ਵਿਚਾਰਾ ਗੋਹਾ ਕੂੜਾ ਚੱਕਣ ਵਾਲਾ ਫੌਜੀ ਬਣ ਗਿਆ। ਇਹਨਾਂ ਨੂੰ ਫੌਜੀ ਕਿਹਾ ਜਾਂਦਾ ਵਿਚਾਰਿਆਂ ਨੂੰ। ਤੇ ਇਹ ਤਾਂ ਚਲੋ ਇੱਥੇ ਹਜੇ ਕੰਮ ਕਰੀ ਜਾਂਦਾ, ਜਿੱਥੇ ਕੰਮ ਨਹੀਂ ਨਾ ਕਰਦੇ ਉੱਥੇ ਫਿਰ ਡੰਡੇ ਫਿਰਦੇ ਨੇ। ਆਪ ਜੀ ਨੂੰ ਪਤਾ ਕਿਵੇਂ ਕਿਵੇਂ ਸੰਗਲ ਲਾਉਂਦੇ ਨੇ। ਹੁਣ ਇਹ ਨਹੀਂ ਪਤਾ ਇਹਦੇ ਨਾਲ ਵਿਚਾਰੇ ਨਾਲ ਕੀ ਕੁਛ ਹੋਇਆ, ਆਪਾਂ ਨੂੰ ਹਜੇ ਉਹ ਚੀਜ਼ਾਂ ਬਾਰੇ
ਪੁੱਛੋ, ਕਦੇ ਬੱਧਾ ਇਹਨੂੰ ਨਾ, ਕਦੇ ਘੱਟ ਕੁਛ ਨਾ।
ਬਾਪੂ ਜੀ, ਹੈ ਜੀ?
ਇਹੋ ਜਿਹੀ ਗੱਲ ਨਹੀਂ ਗੀ ਹੈਗੀ।
ਤੂੰ ਆਪਾਂ ਇਹਦਾ ਦੇਖੀਂ ਮਾੜਾ ਜਿਹਾ ਘਰ, ਆਹ ਕਮਰੇ 'ਚ ਪੈਂਦਾ ਵੀਰੇ? ਇੱਕ ਜਣਾ ਆ ਕੇ ਦਿਖਾ ਦਿਓ ਜੀ। ਆ ਖੜ੍ਹੀਂ ਇੱਕ ਮਿੰਟ ਵੀਰੇ, ਇੱਕ ਜਣਾ ਆ ਕੇ ਦਿਖਾ ਦਿਓ।
ਕਮਰੇ ਨਹੀਂ, ਬਾਹਰ ਹੀ ਅੰਦਰ ਸੌਂਦਾ।
ਬਾਹਰ ਉੱਥੇ ਮੰਜੇ ਤੇ।
ਕਿੱਥੇ ਸੌਂਦਾ ਜੀ?
ਨਹੀਂ, ਬਾਹਰ ਸੌਂਦਾ ਮੰਜੇ ਤੇ ਹੁਣ।
ਤੁਸੀਂ ਸਾਰਾ ਪਰਿਵਾਰ ਅੰਦਰ ਸੌਂਦੇ ਹੋ ਜੀ ਇਹ ਗਰਮੀ 'ਚ?
ਉਹ ਬਾਹਰ ਮੰਜੀਆਂ।
ਕਿੱਥੇ ਸੌਂਦਾ ਮੈਨੂੰ ਦਿਖਾ ਦਿਓ, ਤੂੜੀ ਵਾਲੇ ਘਰੇ ਆ ਜਾਓ, ਇੱਕ ਜਣਾ ਦਿਖਾ ਦਿਓ ਕੋਈ ਨਾ। ਕਾਹਤੋਂ ਫੜ ਲਿਆ ਵੀਰੇ ਤੁਸੀਂ ਇਹਨੂੰ? ਜੇਲ੍ਹ ਹੀ ਨਹੀਂ ਮੰਨਦੇ ਹੈਗੇ। ਹੋਰ ਕੀ ਹੈ? ਤੁਹਾਡਾ ਗੋਹਾ ਕੂੜਾ ਕਿਉਂ ਚੱਕੇ ਵਿਚਾਰਾ ਬਜ਼ੁਰਗ ਬੰਦਾ, ਲੱਤਾਂ ਇਹਦੀਆਂ ਖੜੀਆਂ ਪਈਆਂ ਨੇ। ਇਹਨੂੰ ਤੁਸੀਂ ਇੱਕ ਵਾਰੀ ਟੋਕਰਾ ਚੁਕਾ ਕੇ ਦੇਖਿਓ ਜੀ, ਤੁਸੀਂ ਇਹਨੂੰ ਚੁਕਾ ਕੇ ਦੇਖੋ ਕਿਵੇਂ ਚੱਕਦਾ ਵਿਚਾਰਾ ਟੋਕਰਾ। ਅਸੀਂ ਸਰਦੀਆਂ ਦੀਆਂ ਵੀਡੀਓ ਦਿਖਾਉਂਦੇ ਤੁਹਾਨੂੰ, ਭੂਰੀ ਜਿਹੀ ਜੈਕਟ ਆ ਵਿਚਾਰੇ ਦੇ, ਗੋਡੇ ਖੜ੍ਹੇ ਪਏ ਨੇ, ਐਂ ਤੁਰਦਾ ਵਿਚਾਰਾ। ਆਹ ਤੁਸੀਂ ਦੇਖ ਹੀ ਲਿਆ ਜੀ ਕਿੰਨੀ ਕੁ ਜਾਨ ਆ ਸਰੀਰ ਦੇ ਵਿੱਚ ਜੀ। ਢੂਹੀ ਖੜ੍ਹੀ ਪਈ ਹੁੰਦੀ ਹੈ ਜੀ ਢੂਹੀ ਬੰਦਿਆਂ ਦੀ, ਪਰ ਮੰਨਦੇ ਹੀ ਨਹੀਂ ਬੰਦੇ ਜੀ। ਪਰ ਇੰਨਾ ਮਹਿਸੂਸ ਕਰਦੇ ਨੇ, ਮੂੰਹ ਢੱਕ ਕੇ ਆਉਂਦੇ ਨੇ ਵੀ ਅਸੀਂ ਗਲਤ ਆ। ਤਾਂ ਫਿਰ ਹੁਣ ਖੋਲ੍ਹ ਲਓ, ਹੁਣ ਖੋਲ੍ਹ ਲਓ ਫਿਰ। ਹਜੇ ਕਿਹੜਾ ਬਾਕੀ, ਹੁਣ ਖੋਲ੍ਹ ਲਓ। ਗਲਤ ਹੋ ਤੁਸੀਂ ਇੱਥੇ, ਤੁਹਾਨੂੰ ਮਹਿਸੂਸ ਹੋ ਰਿਹਾ। ਹੁਣ ਖੋਲ੍ਹ ਲਓ, ਚਲੋ ਫਿਰ ਪਤਾ ਲੱਗੇ ਸੰਗਤ ਨੂੰ।
ਜ਼ਰੂਰੀ ਖੁਲ੍ਹਾਉਣਾ? ਮੈਂ ਤਾਂ ਚੱਲਿਆ, ਤੁਰਨ ਲੱਗਾ।
ਉਹਨੂੰ ਵਿਚਾਰੇ ਨੂੰ ਪਤਾ ਨਹੀਂ ਨਾ।
क्या नाम है आपका ਜੀ?
ਨਿਰਮਲ ਕੁਮਾਰ।
ਵੀਰੇ, ਇਹਦਾ ਉੱਤਰ ਦਓ ਤਾਂ ਸਹੀ ਮੈਨੂੰ, ਸੱਚਾਈ ਤਾਂ ਦੱਸ ਦਿਓ ਵੀਰੇ। ਤੁਸੀਂ ਪਹਿਲਾ ਬੰਦਾ ਫੜ ਲਿਆ, ਦੂਜਾ ਫੇਰ ਫੜ ਲਿਆ, ਹੁਣ ਤੀਜਾ ਕਿੱਥੋਂ ਲਿਆਓਗੇ? ਕਿੱਥੇ ਦੇਖੋਗੇ ਵੀਰੇ? ਮਤਲਬ ਤੁਸੀਂ ਸ਼ਹਿਰ ਗਏ ਨੂੰ ਦੇਖੋਗੇ, ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਦੇਖੋਗੇ? ਬਾਈ ਜੀ, ਪਹਿਲਾਂ ਹੱਸਣ ਦੀ ਕੀ ਗੱਲ ਆ? ਤੁਸੀਂ ਮੈਨੂੰ ਦੱਸੋ, ਤੁਸੀਂ ਤੋਂ 8 ਸਾਲ ਕੰਮ ਕਰਾ ਲਿਆ, ਹਜੇ ਵੀ ਹੱਸੀ ਜਾਂਦੇ ਹੋ ਯਾਰ।
ਹੱਸੀ ਨਹੀਂ ਜਾਂਦੇ, ਮੇਰੀ ਆਦਤ ਹੀ ਏਦਾਂ ਦੀ ਗੱਲ ਕਰਨ ਦੀ।
ਆਦਤ ਆ ਤੁਹਾਡੀ ਇਹ ਗੱਲ ਦੀ? ਅੱਛਾ, ਅੱਛਾ ਵੀਰੇ, ਮੈਂ ਤਾਂ ਹੈਰਾਨ ਆ ਵੀਰੇ ਤੁਹਾਡੇ ਤੇ ਯਾਰ, 8 ਸਾਲ ਬੰਦੇ ਦਾ ਮੜ੍ਹ ਲਿਆ ਵੀਰੇ, ਪੂਰਾ ਖੂਨ ਚੂਸ ਲਿਆ, ਹਜੇ ਹੱਸੀ ਜਾਓ। ਮਤਲਬ ਫਿਰ ਕਿਹੜਾ ਸਾਡੇ ਪੱਥਰ ਦਾ, ਫਿਰ ਸਾਡੇ ਪੱਥਰ ਦਾ ਦਿਲ ਆ ਵੀਰੇ, ਸਾਡੇ ਦੂਆ ਦਿਲ ਨਹੀਂ ਹੈਗਾ। ਕੋਈ ਫਾਇਦਾ ਨਹੀਂ ਮੇਰੇ ਭਾਈ, ਆਪਾਂ ਅੰਮ੍ਰਿਤਸਰ ਦੇ ਵਿੱਚ ਬੈਠੇ ਆ। ਸੋਚੋ, ਚਲੋ ਕਿੱਥੇ ਬੈਠੇ ਆ ਆਪਾਂ ਜੀ? ਅੰਮ੍ਰਿਤਸਰ ਦੇ ਵਿੱਚ। ਵੀਰੇ ਯਾਰ, ਤੁਸੀਂ ਸੋਚੋ ਤਾਂ ਸਹੀ ਮੇਰੇ ਭਾਈ ਯਾਰ, ਅੰਮ੍ਰਿਤਸਰ ਦੇ ਵਿੱਚ ਆ, ਕਿੱਡਾ ਕੁ ਕੰਮ ਖੜਦਾ ਕੋਈ। ਹਾਂਜੀ, ਅੱਛਾ, ਆਹ ਦੇਖਿਓ ਜੀ, ਕੱਪੜੇ ਸੇਵਾ ਕਰਦੇ ਨੇ ਫੌਜੀ ਸਾਹਿਬ। ਫੌਜੀ ਸਾਹਿਬ, ਦੇਖੋ ਤੁਸੀਂ, ਆਹ ਲਿਓ, ਇੱਕ ਮਿੰਟ ਦਿਖਾਇਓ ਨਿਰਮਲ ਵੀਰੇ, ਇਹ ਕੱਪੜਾ ਹੈ, और भी है ਕੋਈ?
और नहीं है जी।
ਚਲੋ, ਕੰਮ ਵਾਲੇ ਬੰਦਿਆਂ ਦੇ ਹੁੰਦੇ ਪੁਰਾਣੇ ਹੀ ਨੇ, ਅਸੀਂ ਇਹ ਮੰਨਦੇ ਹਾਂ ਗੱਲ, ਪਰ ਮੈਂ ਕਿਹਾ ਬਾਪੂ ਜੀ ਇਹ ਗੱਲ ਕਹਿਣ ਤੇ ਵੀ ਅਸੀਂ ਸੇਵਾ ਕਰਦੇ ਹਾਂ, ਕੱਪੜਾ ਲੀੜਾ, ਪ੍ਰਸ਼ਾਦਾ ਪਾਣੀ ਛਕਾਉਂਦੇ ਹਾਂ।
आपको ये क्या खिलाते हैं प्रसादा में? ऐसा क्या छकाते हैं? सोना कोई भस्म छकाते हैं, कोई चांदी के बर्तन में छकाते हैं?
हाँ जी।
सोने के बर्तन हैं जिसमें आप खाना खाते हो?
छिता जी, स्टील के।
स्टील का है। मुझे लगा कहीं सोने का ना हो। ये बोल रहे हैं, वो तो भाई को शर्म ही नहीं है, इनके बेटे को कहाँ फंस गए आप यार, आप पर तशद्दुद हो रहा है, वो हंस रहा है आदमी। कैसे, क्या कहना चाहते हैं आप? कैसे आदमी है यार? आप मुझे बताओ, कोई आदमी परेशान हो, आप वहाँ हंस सकते हो जाकर? ਪਹਿਲੇ ਇਹਨੂੰ ਵੀ ਅਕਲ ਹੈਗੀ ਆ। कोई आदमी परेशान हो, आप वहाँ पर हंसोगे या हंसोगे नहीं?
ਸਾਹਿਬ।
ਯਾਰ ਵੀਰੇ, ਤੁਹਾਡਾ ਤਾਂ ਕੋਈ ਸਾਡੇ ਕੋਲ ਉੱਤਰ ਨਹੀਂ ਹੈਗਾ ਤੁਹਾਡੇ ਲਈ।
ਇੱਕ ਮਿੰਟ ਮੇਰੀ ਗੱਲ ਸੁਣੋ। ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂਜੀ, ਦੱਸੋ।
ਉਹਦਾ ਬੋਲਣੇ ਦਾ ਸੁਭਾਅ ਹੀ ਐਸਾ ਹੈ, ਗੱਲ ਕਰਨ ਲੱਗਿਆ ਤੁਸੀਂ।
ਕਾਹਨੂੰ ਆ ਵੀਰੇ ਸੁਭਾਅ ਬਾਪੂ ਜੀ?
ਹੱਸਣ ਵਾਲੀ ਗੱਲ ਨਹੀਂ ਹੈਗੀ।
ਹੋਰ ਕੀ ਆ ਬਾਪੂ ਜੀ, ਤੁਸੀਂ ਵੀ ਤਾਂ ਕਰ ਇਹਨੂੰ ਦੱਸ, ਉਹਨੂੰ ਤਾਂ ਹੱਸਣ ਤੋਂ ਬਿਨਾਂ ਕੋਈ
ਉਹਦਾ ਸੁਭਾਅ ਹੀ ਏਦਾਂ, ਜਦੋਂ ਗੱਲ ਕਰੇ ਨਾ ਤੇ।
ਹਾਂ ਤੇ ਮੈਂ ਬਿਮਾਰ ਹਾਂ, ਮੇਰਾ ਇਲਾਜ ਕਰੋ, ਹਾਂ ਜਿਹੜਾ ਕੰਮ ਹੈ।
ਬੇਬੇ, ਜੇ ਬਿਮਾਰ ਆ, ਉਹਦੇ ਡਾਂਗਾਂ ਕਾਹਨੂੰ ਮਾਰੇ?
10 ਸਾਲ ਹੋ ਗਏ।
10 ਸਾਲ ਤਾਂ ਹੋ ਗਏ, ਉਹਦੇ ਡਾਂਗਾਂ ਕਾਹਨੂੰ ਮਾਰੇ ਜੇ ਬਿਮਾਰ ਆ? ਵੀਡੀਓ ਆ ਸਾਡੇ ਲਵੇ, ਊਈਂ ਨੀ ਕੱਚੇ ਪੈਰੀਂ ਨੀ ਬੇਬੇ ਆ ਗਿਆ ਸੀ ਉਰੇ।
ਦੂਜਾ ਜੀ, ਫਸਲ ਝਾੜਨੇ ਨੂੰ।
ਹਾਂ, ਉਹ ਫਿਰ ਇਹਦੇ ਹੀ ਪੈਂਦਾ ਹੋਊ, ਹੈਂ ਜੀ? ਇਹਦੇ ਪੈਂਦਾ।
ਮੈਨੂੰ ਫੋਟੋਆਂ ਦੇ ਉਹਦੇ ਆਧਾਰ ਕਾਰਡ ਨੰਬਰ
ਉਹ ਹੁਣ ਇੱਥੇ ਛੱਡ ਗਿਆ ਨਾ।
ਆਹ ਬਿਸਤਰਾ ਦੇਖ ਲਓ ਤੁਸੀਂ, ਆਹ ਦੇਖਿਓ, ਆਹ ਲਓ।
ਇਹਦੇ 'ਚ ਥੋੜ੍ਹਾ ਹੁਣ ਸੌਂਦਾ ਹੈ।
ਲੈ ਬਿਸਤਰਾ।
ਉਹ ਫੋਲਡ ਫਾਲਡ ਕਰਕੇ ਉਹਨੇ ਰੱਖਿਆ ਵਾ। ਇਹ ਸਿਆਲ ਦਾ ਬਿਸਤਰਾ ਪਿਆ ਉਹਦਾ। ਅੱਜ ਕੱਲ੍ਹ ਥੋੜ੍ਹਾ ਜਿਹਾ ਬਿਸਤਰਾ ਲੈਂਦਾ।
ਤੇਰਾ ਫੋਨ ਦੇ ਦੇ ਵੀਰੇ, ਇਹਦੀ ਫੋਟੋ।
ਆ ਜਾਓ।
ਠੀਕ ਹੈ ਸੰਗਤ ਜੀ, ਅਸੀਂ ਹੁਣ ਜਿਹੜਾ ਇਸ ਵੀਰ ਨੂੰ ਲੈ ਕੇ ਚੱਲੇ ਹਾਂ ਜੀ।